ਔਰਤਾਂ ਨੂੰ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਕਾਰਨ ਉਹਦੇ ਕੋਈ ਵੀ ਹੋਣ, ਆਪਾਂ ਇਹ ਗੱਲਬਾਤ ਕਰਨੀ ਆ ਕਿ ਇਹਨਾਂ ਦਾ ਇਲਾਜ ਹੋਮਿਓਪੈਥਿਕ ਪ੍ਰਣਾਲੀ ਦੇ ਵਿੱਚ ਸੰਭਵ ਹੈ ਜਾਂ ਨਹੀਂ।
ਉਹਨਾਂ ਦੇ ਯੂਟਰਸ 'ਚ ਕੋਈ ਪ੍ਰੋਬਲਮ ਹੁੰਦੀ ਹੈ, ਯੂਟਰਸ 'ਚ ਕੋਈ ਰਸੌਲੀ ਹੈ, ਥਾਇਰਾਇਡ ਦੀ ਪ੍ਰੋਬਲਮ ਹੈ, ਇਹ ਕਈ ਪ੍ਰੋਬਲਮਸ ਦੇ ਕਰਕੇ ਉਹਨਾਂ ਨੂੰ ਬੇਬੀ ਕਨਸੀਵ ਨਹੀਂ ਹੁੰਦਾ। ਅਸੀਂ ਸਟ੍ਰੈਸ ਦੀ ਸਿੰਪਲ ਮੈਡੀਸਿਨ ਦੇਵਾਂਗੇ, ਉਹਦੇ ਮੈਂਸਸ ਵੀ ਰੈਗੂਲਰ ਹੋ ਜਾਂਦੇ ਆ। ਕਈ ਵਾਰ ਬੱਚੇ ਪੇਰੈਂਟਸ ਨੂੰ ਵੀ ਨਹੀਂ ਦੱਸਦੇ, ਪੇਰੈਂਟਸ ਤੋਂ ਵੀ ਹਾਈਡ ਕਰਦੇ ਹੈ ਇਹ ਵਾਲੀ ਪ੍ਰੋਬਲਮ। ਅਗਰ ਟਾਈਮ ਟੂ ਟਾਈਮ ਬੱਚੇ ਪੇਰੈਂਟਸ ਨਾਲ ਆਪਣੀ ਹਰ ਪ੍ਰੋਬਲਮ ਸ਼ੇਅਰ ਕਰਨ ਤਾਂ ਇਹਦਾ ਜਲਦੀ ਇਲਾਜ ਹੋ ਸਕਦਾ ਹੈ।
ਤੇ ਮਰਦਾਂ ਨੂੰ ਜਿਹੜਾ ਕੈਂਸਰ ਹੁੰਦਾ, ਉਹ ਪ੍ਰੋਸਟੇਟ ਦਾ ਜਾਂ ਲੀਵਰ the, so and so ਹੁੰਦੇ ਆ।
ਹਾਂਜੀ, ਕਾਮਨ।
ਲੇਕਿਨ ਲੇਡੀਜ਼ ਵਿੱਚ ਜਿਹੜੇ ਦੋ ਕਾਮਨ ਕੈਂਸਰ ਦੇ ਮਤਲਬ ਉਹ ਹੈਗੇ ਨੇ, ਨੰਬਰ 1 ਯੂਟਰਸ ਦਾ ਕੈਂਸਰ, ਨੰਬਰ 2 ਬ੍ਰੈਸਟ ਦਾ ਕੈਂਸਰ।
ਜੀ ਸਰ।
ਅੱਛਾ, ਇਹਦਾ ਇਲਾਜ ਦੱਸੋ ਹੋਮਿਓਪੈਥਿਕ ਚ ਕੀ ਹੈ?
ਇੱਕ ਟਿਊਮਰ ਹੀ ਹੁੰਦਾ ਜੀ। ਟਿਊਮਰ ਦੋ ਤਰ੍ਹਾਂ ਦਾ ਹੁੰਦਾ, ਇੱਕ ਬੈਨਾਈਨ ਹੁੰਦਾ, ਇੱਕ ਕਾਰਸੀਨੋਮਾ ਹੁੰਦਾ, ਕੈਂਸਰਸ ਹੁੰਦਾ ਜੀ। ਇੱਕ ਜਿਵੇਂ ਆਪਾਂ ਫੋੜਾ ਕਹਿ ਦਿੰਦੇ ਆ, ਫੋੜਾ ਸਹੀ ਨੇਚਰ ਦਾ ਵੀ ਹੋ ਸਕਦਾ, ਗਲਤ ਨੇਚਰ ਦਾ ਵੀ ਹੋ ਸਕਦਾ। ਸਹੀ ਦੇ ਵਿੱਚ ਵੀ ਉਹ ਕੈਂਸਰ ਨਹੀਂ ਹੈ, ਉਹ ਇੱਕ ਸਿੰਪਲ ਫੋੜਾ ਹੀ ਹੈ ਜੀ।
ਕਿ ਲੜਕੀਆਂ ਦੀ ਹਾਈਟ, ਜੋ ਕੱਦ ਹੈ, ਉਹ ਪ੍ਰੋਪਰ ਵੱਧਦਾ ਨਹੀਂ ਜ਼ਿਆਦਾਤਰ ਲੜਕੀਆਂ ਦਾ।
ਜੀ।
ਅੱਜ ਕੱਲ੍ਹ ਤੁਸੀਂ ਦੇਖੋ, ਬਹੁਤ ਸਾਰੀਆਂ ਲੜਕੀਆਂ 5 ਫੁੱਟ ਕੱਦ, ਕਿਸੇ ਦਾ 5 ਫੁੱਟ 1 ਇੰਚ, 2 ਇੰਚ, ਬਹੁਤ ਘੱਟ ਨੇ ਜਿਹੜੀਆਂ 3 ਇੰਚ ਤੋਂ ਉੱਪਰ ਦੀ ਹੁੰਦੀਆਂ ਨੇ।
ਹਾਂਜੀ।
ਤੇ ਇਹਦੇ ਮਗਰ ਰੀਜ਼ਨ ਕੀ ਹੁੰਦੇ ਆ, ਕਾਰਨ ਕੀ ਹੁੰਦੇ ਆ?
ਅਸੀਂ ਆਪਣੇ ਹੱਥ ਨਾਲ ਹੈਂਡ ਰਿਟਨ ਚ ਆਪਣੀ ਲੈਟਰ ਪੈਡ ਤੇ ਲਿਖ ਕੇ ਦਿੰਦੇ ਆ ਜੀ ਉਹਨੂੰ ਵੀ ਇਹ ਡਾਈਟ ਚਾਰਟ ਤੁਸੀਂ ਫੋਲੋ ਕਰੋ, ਪਲੱਸ ਪ੍ਰੋਪਰ ਸਲੀਪ, ਭੁੱਖ, ਨੀਂਦ, ਪਿਆਸ ਬੱਚੇ ਦੀ ਨਾਰਮਲ ਹੋਣੀ ਚਾਹੀਦੀ ਹੈ ਔਰ ਫਿਜ਼ੀਕਲ ਐਕਸਰਸਾਈਜ਼ ਜਿੱਦਾਂ ਯੋਗਾ ਵਗੈਰਾ ਵੀ ਐਡ ਕਰਦੇ ਹਾਂ ਤੇ ਯੋਗਾ ਦੇ ਵਿੱਚ ਤਾੜ ਆਸਨ ਦੇ ਬਹੁਤ ਅੱਛੇ ਰਿਜ਼ਲਟ।
ਜ਼ਿਆਦਾਤਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨਾਲ ਸੰਬੰਧਿਤ ਔਰਤਾਂ ਆਉਂਦੀਆਂ ਨੇ, ਤਾਂ ਕਿ ਆਪਾਂ ਨੂੰ ਇਹ ਪਤਾ ਲੱਗ ਸਕੇ ਵੀ ਔਰਤਾਂ ਦੇ ਵਿੱਚ ਆਹ ਬਿਮਾਰੀਆਂ ਅਕਸਰ ਵੱਧ ਹੁੰਦੀਆਂ ਨੇ?
ਪਰਸੈਂਟ ਜਿਹੜਾ ਸਿਜ਼ੇਰੀਅਨ ਸੈਕਸ਼ਨ ਹੋਣ ਦਾ ਕਾਰਨ ਸਿਰਫ ਲਾਈਫ ਸਟਾਈਲ ਹੈ? ਨਹੀਂ ਸਰ, ਹੋਰ ਵੀ ਬਹੁਤ ਸਾਰੇ ਕਾਰਨ ਹੁੰਦੇ ਆ। ਇਹ ਇੱਕ ਅੰਧ ਵਿਸ਼ਵਾਸ ਹੈ, ਇੱਕ ਮਿੱਥ ਹੈ ਕਿ ਹਰ ਡਾਕਟਰ ਲਾਲਚੀ ਹੁੰਦਾ ਹੈ, ਐਦਾਂ ਵੀ ਨਹੀਂ ਹੁੰਦਾ। ਕਈ ਹਾਂਜੀ, ਹਾਂਜੀ।
ਨਹੀਂ, ਸਾਰੇ ਡਾਕਟਰ ਨਹੀਂ ਹੁੰਦੇ। ਕੁਝ ਡਾਕਟਰ ਤਾਂ ਹੁੰਦੇ ਹੀ ਆ। ਡਾਕਟਰ ਸਾਹਿਬ, ਇਹ ਦੱਸੋ ਵੀ ਬਹੁਤ ਸਾਰੇ ਕੇਸਸ ਅੱਜ ਕੱਲ੍ਹ ਮਿਸਕੈਰੇਜ ਦੇ ਹੁੰਦੇ ਆ, ਪਹਿਲਾਂ ਹੀ ਨਹੀਂ ਹੁੰਦੇ ਸੀਗੇ, ਇਹਦੇ ਕੀ ਕਾਰਨ ਨੇ? ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ, ਮੈਂ ਹਾਂ ਤੁਹਾਡਾ ਆਪਣਾ ਰਵਿੰਦਰ ਸਿੰਘ ਨਿੱਝਰ। ਦੋਸਤੋ, ਪਿੱਛੇ ਜਿਹੇ ਆਪਾਂ ਹੋਮਿਓਪੈਥਿਕ ਪ੍ਰਣਾਲੀ ਬਾਰੇ ਗੱਲਬਾਤ ਕੀਤੀ ਸੀ ਕਿ ਇਸ ਪ੍ਰਣਾਲੀ ਦੇ ਵਿੱਚ ਕੀ ਤਰੁੱਟੀਆਂ ਨੇ। ਅੱਜ ਆਪਾਂ ਕੁਝ ਖਾਸ ਗੱਲਾਂ ਇਸ ਸੰਬੰਧ ਵਿੱਚ ਕਰਨੀਆਂ ਨੇ, ਔਰਤਾਂ ਦੇ ਸੰਬੰਧ ਵਿੱਚ। ਔਰਤਾਂ ਨੂੰ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਕਾਰਨ ਉਹਦੇ ਕੋਈ ਵੀ ਹੋਣ, ਆਪਾਂ ਇਹ ਗੱਲਬਾਤ ਕਰਨੀ ਆ ਕਿ ਇਹਨਾਂ ਦਾ ਇਲਾਜ ਹੋਮਿਓਪੈਥਿਕ ਪ੍ਰਣਾਲੀ ਦੇ ਵਿੱਚ ਸੰਭਵ ਹੈ ਜਾਂ ਨਹੀਂ। ਜਿੱਥੋਂ ਤੱਕ ਔਰਤਾਂ ਦੀਆਂ ਬਿਮਾਰੀਆਂ ਦਾ ਸੰਬੰਧ ਹੈ, ਸਭ ਤੋਂ ਵੱਡੀ ਬਿਮਾਰੀ ਸਾਨੂੰ ਸਟ੍ਰੈਸ ਕਾਰਨ ਲੱਗਦੀ ਹੈ। ਮਾਨਸਿਕ ਤਣਾਅ ਸਿਰਫ ਔਰਤਾਂ ਨੂੰ ਹੀ ਨਹੀਂ ਹੁੰਦਾ, ਬੱਚਿਆਂ ਨੂੰ ਵੀ ਹੁੰਦਾ, ਪੜ੍ਹਾਈ ਦਾ ਬੋਝ ਹੁੰਦਾ ਉਹਨਾਂ ਦੇ ਉੱਤੇ, EMPLOYEES ਨੂੰ ਵੀ ਹੁੰਦਾ, ਮੁਲਾਜ਼ਮਾਂ ਨੂੰ, ਉਹਨਾਂ ਦੇ ਉੱਤੇ ਵੱਡੇ ਅਫਸਰਾਂ ਦਾ, ਉਸ ਤੋਂ ਵੱਡੇ ਅਫਸਰਾਂ ਦਾ ਜੋ ਕੰਮ ਦਾ ਬੋਝ ਹੁੰਦਾ, ਡਰ ਹੁੰਦਾ, ਨੌਕਰੀ ਖੁੱਸਣ ਦਾ ਡਰ ਹੁੰਦਾ, ਉਹ ਬੋਝ ਹੁੰਦਾ ਉਹਨਾਂ ਦੇ ਉੱਤੇ। ਬਜ਼ੁਰਗਾਂ ਦੇ ਉੱਤੇ ਵੀ ਕਈ ਤਰ੍ਹਾਂ ਦੇ ਬੋਝ ਹੁੰਦੇ ਆ, ਕਿਉਂਕਿ ਇਸ ਉਮਰ 'ਚ ਆ ਕੇ ਬਿਮਾਰੀਆਂ ਬਹੁਤ ਲੱਗਦੀਆਂ ਨੇ। ਜਿੱਥੋਂ ਤੱਕ ਔਰਤਾਂ ਦੀ ਗੱਲ ਹੈ, ਔਰਤਾਂ ਦੇ ਵਿੱਚ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਬਾਂਝਪਣ ਬਹੁਤ ਵੱਡੀ ਸਮੱਸਿਆ ਆ ਰਹੀ ਹੈ। ਬਾਂਝਪਣ ਕਰਕੇ ਕਈ ਰਿਸ਼ਤੇ ਟੁੱਟ ਵੀ ਜਾਂਦੇ ਨੇ, ਪਰੰਤੂ ਅਗਰ ਇਹੋ ਜਿਹੀ ਸਮੱਸਿਆ ਕਿਸੇ ਔਰਤ ਨੂੰ ਆਉਂਦੀ ਹੈ ਤਾਂ ਉਹਦਾ ਕੀ ਹੱਲ ਹੋ ਸਕਦਾ? ਆਪਾਂ ਇਸ ਸੰਬੰਧ ਦੇ ਵਿੱਚ ਗੱਲ ਕਰਨੀ ਹੈ। ਆਪਣੇ ਨਾਲ ਨੇ ਡਾਕਟਰ ਭਾਰਤੀ ਪੁੰਜ। ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਸਰ।
ਜੀ ਹਾਂ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇਹ ਦੱਸੋ ਕਿ ਜਿਹੜੀ ਔਰਤਾਂ ਦੇ ਵਿੱਚ ਬਾਂਝਪਣ ਦੀ ਸਮੱਸਿਆ ਹੈ, ਇਹ ਆਉਂਦੀ ਕਿਉਂ ਹੈ ਤੇ ਇਹਦੇ ਕੀ ਕੀ ਕਾਰਨ ਨੇ ਤੇ ਫਿਰ ਇਹਦਾ ਇਲਾਜ ਹੋਮਿਓਪੈਥਿਕ ਪ੍ਰਣਾਲੀ ਦੇ ਵਿੱਚ ਸੰਭਵ ਹੈ ਜਾਂ ਨਹੀਂ? ਕਿਉਂਕਿ ਐਲੋਪੈਥਿਕ ਪ੍ਰਣਾਲੀ ਦੇ ਵਿੱਚ ਜਦੋਂ ਕੋਈ ਇਲਾਜ ਕਰਵਾਉਂਦਾ, ਕਈ ਵਾਰ ਬਿਮਾਰੀ ਉਹ ਤਾਂ ਠੀਕ ਨਹੀਂ ਹੁੰਦੀ, ਲੇਕਿਨ ਹੋਰ ਕਈ ਬਿਮਾਰੀਆਂ ਸਾਈਡ ਇਫੈਕਟ ਕਰਨ ਲੱਗ ਜਾਂਦੀਆਂ ਨੇ। ਇਸੇ ਕਰਕੇ ਬਹੁਤ ਸਾਰੀਆਂ ਔਰਤਾਂ ਡਾਕਟਰਾਂ ਕੋਲ ਜਾਣ ਤੋਂ ਡਰਦੀਆਂ ਨੇ। ਤੇ ਹੋਮਿਓਪੈਥਿਕ ਪ੍ਰਣਾਲੀ ਦੇ ਵਿੱਚ ਕਿਉਂਕਿ ਸਿੰਪਲ ਗੋਲੀਆਂ ਖਾਣੀਆਂ ਕੋਈ ਇੰਨੀਆਂ ਔਖੀਆਂ ਨਹੀਂ ਹੁੰਦੀਆਂ, ਨਾ ਹੀ ਕੋਈ ਆਪਰੇਸ਼ਨ ਦਾ ਡਰ ਹੁੰਦਾ। ਸੋ ਇਸ ਪ੍ਰਣਾਲੀ ਦੇ ਵਿੱਚ ਬਾਂਝਪਣ ਦਾ ਤੁਸੀਂ ਇਲਾਜ ਦੱਸਣਾ, ਪਹਿਲਾਂ ਇਹ ਦੱਸੋ ਵੀ ਇਹਦੇ ਕਾਰਨ ਕੀ, ਇਹ ਕਿਉਂ ਹੁੰਦਾ ਤੇ ਇਹਦੇ ਸਿੰਪਟਮ ਕੀ ਨੇ, ਫਿਰ ਕਿਵੇਂ ਲੱਛਣ ਪੈਦਾ ਹੁੰਦੇ ਆ, ਫਿਰ ਉਸ ਤੋਂ ਬਾਅਦ ਇਹਦਾ ਇਲਾਜ ਕੀ ਹੈ?
ਬਾਂਝਪਨ ਦੇ ਕਈ ਕਾਰਨ ਹੁੰਦੇ ਆ। ਦੇਖੋ, ਜਿੱਦਾਂ ਹਾਰਮੋਨਲ ਇੰਬੈਲੈਂਸਸ ਬਾਡੀ ਦੇ ਵਿੱਚ ਹੋ ਜਾਂਦੇ ਆ ਜਾਂ ਐਕਸੈਸਿਵ ਸਟ੍ਰੈਸ ਐਂਡ ਸਟ੍ਰੇਨ, ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ। ਲੇਡੀਜ਼ ਨੂੰ ਘਰੇਲੂ ਸਮੱਸਿਆਵਾਂ ਕਰਕੇ ਵੀ ਬਹੁਤ ਜ਼ਿਆਦਾ ਆਪਣੇ ਤਣਾਅ 'ਚ ਰਹਿੰਦੀਆਂ ਜਾਂ ਈਵਨ ਕਿ ਹਾਰਮੋਨਲ ਇੰਬੈਲੈਂਸਸ ਜਾਂ ਉਹਨਾਂ ਦੇ ਯੂਟਰਸ 'ਚ ਕੋਈ ਪ੍ਰੋਬਲਮ ਹੁੰਦੀ ਹੈ, ਯੂਟਰਸ 'ਚ ਕੋਈ ਰਸੌਲੀ ਹੈ, ਥਾਇਰਾਇਡ ਦੀ ਪ੍ਰੋਬਲਮ ਹੈ, ਇਹ ਕਈ ਪ੍ਰੋਬਲਮਸ ਦੇ ਕਰਕੇ ਉਹਨਾਂ ਨੂੰ ਬੇਬੀ ਕਨਸੀਵ ਨਹੀਂ ਹੁੰਦਾ।
ਫਿਰ ਇਸ ਦਾ ਇਲਾਜ ਹੋਮਿਓਪੈਥਿਕ ਪ੍ਰਣਾਲੀ 'ਚ ਕੀ ਹੋ ਸਕਦਾ?
ਹਾਂਜੀ ਸਰ, ਬਹੁਤ ਵਧੀਆ ਇਲਾਜ ਹੈ ਜੀ। ਐਕਚੁਅਲੀ ਸਾਡੇ ਬਹੁਤ ਸਾਰੇ ਕੇਸਿਸ ਠੀਕ ਹੋਏ ਨੇਗੇ। ਅਰਾਊਂਡ 13-14 ਕੇਸਿਸ ਮੇਰੇ ਖੁਦ ਐਕਸਪੀਰੀਅੰਸ ਦੇ ਡਿਊਰਿੰਗ ਠੀਕ ਹੋਏ ਨੇ ਜੀ। ਅਗਰ ਯੂਟਰਸ 'ਚ ਕੋਈ ਰਸੌਲੀ ਹੈ ਤਾਂ ਅਸੀਂ ਉਹਦਾ ਪ੍ਰੋਪਰ ਇਲਾਜ ਕਰਦੇ ਹਾਂ, ਬਟ ਅਗਰ ਉਹਦਾ ਸਾਈਜ਼ ਬਹੁਤ ਵੱਡਾ ਹੈਗਾ ਤਾਂ ਉਹ ਆਪਰੇਟਿਵ ਵੀ ਹੋ ਸਕਦਾ ਹੈ, ਤਾਂ ਅਸੀਂ ਟਾਈਮ ਟੂ ਟਾਈਮ ਪੇਸ਼ੈਂਟ ਨੂੰ ਆਪਰੇਸ਼ਨ ਵਾਸਤੇ ਵੀ ਕਹਿ ਦਿੰਦੇ ਹਾਂ, ਬਟ ਉਸ ਤੋਂ ਬਾਅਦ ਵੀ ਕਨਸੀਵ ਹੋ ਜਾਂਦਾ ਹੈ। ਜੇ ਕੋਈ ਥਾਇਰਾਇਡ ਦਾ ਪੇਸ਼ੈਂਟ ਹੈ, ਅਸੀਂ ਥਾਇਰਾਇਡ ਦੀ ਪ੍ਰੋਬਲਮ ਆਪਣੀ ਹੋਮਿਓਪੈਥਿਕ ਮੈਡੀਸਨ ਨਾਲ ਵੀ ਠੀਕ ਕਰਦੇ ਹਾਂ। ਠੀਕ ਕਰਨ ਤੋਂ ਬਾਅਦ ਬੇਬੀ ਵੀ ਕਨਸੀਵ ਹੁੰਦਾ ਹੈ। ਜੇ ਉਹਨੂੰ ਸਟ੍ਰੈਸ, ਕਾਰਨ ਤੱਕ ਜਾਂਦੇ ਹਾਂ ਸਰ, ਹੋਮਿਓਪੈਥਿਕ ਡਾਕਟਰਸ ਹਮੇਸ਼ਾ ਕਾਰਨ ਤੱਕ ਪਹੁੰਚਦੇ ਹੈ। ਅਗਰ ਕਾਰਨ ਦੇ ਬੇਸ ਤੇ ਅਸੀਂ ਮੈਡੀਸਨ ਦਿੰਦੇ ਹਾਂ ਤਾਂ ਉਹਦੇ ਬਹੁਤ ਵਧੀਆ ਰਿਜ਼ਲਟ ਮਿਲਦੇ ਹੈ। ਜਿੱਦਾਂ ਸਟ੍ਰੈਸ ਦਾ ਕੋਈ ਕੇਸ ਹੈ, ਲੇਡੀਜ਼ ਦੇ ਕੇਸ 'ਚ ਅਸੀਂ ਸਟ੍ਰੈਸ ਦੀ ਸਿੰਪਲ ਮੈਡੀਸਨ ਦੇਵਾਂਗੇ, ਉਹਦੇ ਮੈਂਸਸ ਵੀ ਰੈਗੂਲਰ ਹੋ ਜਾਂਦੇ ਆ ਔਰ ਉਸ ਤੋਂ ਬਾਅਦ ਬੇਬੀ ਵੀ ਕਨਸੀਵ ਹੋ ਜਾਂਦਾ ਹੈ। ਮੋਸਟਲੀ ਲੇਡੀਜ਼ ਦੇ ਕੇਸ 'ਚ ਜਾਂ ਈਵਨ ਕਿ ਗਰਲਸ ਦੇ ਕੇਸ 'ਚ ਇਰੈਗੂਲਰ ਮੈਂਸਸ ਹੋ ਜਾਂਦੇ ਹੈ ਜਾਂ ਸਕੂਲ ਗੋਇੰਗ, ਕਾਲਜ ਗੋਇੰਗ ਲੜਕੀਆਂ ਨੂੰ ਮੋਸਟਲੀ ਮਹੀਨੇ ਦੇ ਡਿਊਰਿੰਗ ਉਹਨਾਂ ਨੂੰ ਪੇਨ ਰਹਿੰਦੀ ਹੈ, ਤਾਂ ਇਹ ਹੋਮਿਓਪੈਥੀ ਦੇ ਵਿੱਚ ਬਹੁਤ ਅੱਛੀ ਮੈਡੀਸਨ।
ਇਹ ਜਿਹੜੀ ਬਾਂਝਪਣ ਦੀ ਸਮੱਸਿਆ ਹੈ, ਇਹ ਤੁਸੀਂ ਦੱਸਿਆ ਇਹਦਾ ਇੱਕ ਮੇਜਰ ਕਾਰਨ ਹੈ ਇਰੈਗੂਲਰ ਮੈਂਸਸ ਵਗੈਰਾ।
ਹਾਂਜੀ।
ਇਹ ਸਮੱਸਿਆ ਤਾਂ ਬੱਚਿਆਂ ਨੂੰ ਵਿਆਹ ਤੋਂ ਪਹਿਲਾਂ ਹੀ ਹੋ ਸਕਦਾ ਆ ਜਾਂਦੀ ਹੋਵੇ।
ਪਹਿਲਾਂ ਵੀ ਹੋ ਸਕਦੀ ਹੈ ਜੀ।
ਤੇ ਇਹਦਾ ਇਲਾਜ ਉਦੋਂ ਹੀ ਸੰਭਵ ਨਹੀਂ ਹੋ ਸਕਦਾ ਹੁੰਦਾ?
ਬਿਲਕੁਲ ਹੁੰਦਾ ਜੀ।
ਤੇ ਫਿਰ ਆਮ ਤੌਰ ਤੇ ਕਿਉਂ ਨਹੀਂ ਲੋਕ ਕਰਵਾਇਆ ਜਾਂਦਾ? ਇਹ ਇਗਨੋਰੈਂਸ ਕਿਉਂ ਵਰਤੀ ਜਾਂਦੀ ਹੈ? ਤੁਸੀਂ ਲੋਕਾਂ ਨੂੰ ਕੀ ਕਹੋਗੇ ਵੀ ਇਹਦਾ ਸ਼ੁਰੂ ਤੋਂ ਧਿਆਨ ਕਿਵੇਂ ਰੱਖਿਆ ਜਾਵੇ?
ਕਈ ਵਾਰ ਬੱਚੇ ਪੇਰੈਂਟਸ ਨੂੰ ਵੀ ਨਹੀਂ ਦੱਸਦੇ, ਪੇਰੈਂਟਸ ਤੋਂ ਵੀ ਹਾਈਡ ਕਰਦੇ ਹੈ ਇਹ ਵਾਲੀ ਪ੍ਰੋਬਲਮ। ਅਗਰ ਟਾਈਮ ਟੂ ਟਾਈਮ ਬੱਚੇ ਪੇਰੈਂਟਸ ਨਾਲ ਆਪਣੀ ਹਰ ਪ੍ਰੋਬਲਮ ਸ਼ੇਅਰ ਕਰਨ ਤਾਂ ਇਹਦਾ ਜਲਦੀ ਇਲਾਜ ਹੋ ਸਕਦਾ ਹੈ।
ਅੱਛਾ, ਇੱਕ ਕੈਂਸਰ ਦੇਖੋ ਬੜੀ ਨਾਮੁਰਾਦ ਬਿਮਾਰੀ ਹੈ। ਆਮ ਤੌਰ ਤੇ ਮਰਦਾਂ ਨੂੰ ਜਿਹੜਾ ਕੈਂਸਰ ਹੁੰਦਾ, ਉਹ ਪ੍ਰੋਸਟੇਟ ਦਾ ਜਾਂ ਲੀਵਰ the, so and so ਹੁੰਦੇ ਆ।
ਕੈਂਸਰ। ਹਾਂਜੀ, ਕਾਮਨ।
ਲੇਕਿਨ ਲੇਡੀਜ਼ ਵਿੱਚ ਜਿਹੜੇ ਦੋ ਕਾਮਨ ਕੈਂਸਰ ਦੇ ਮਤਲਬ ਉਹ ਹੈਗੇ ਨੇ, ਨੰਬਰ 1 ਯੂਟਰਸ ਦਾ ਕੈਂਸਰ, ਨੰਬਰ 2 ਬ੍ਰੈਸਟ ਦਾ ਕੈਂਸਰ।
ਜੀ ਸਰ।
ਅੱਛਾ, ਇਹਦਾ ਇਲਾਜ ਦੱਸੋ ਹੋਮਿਓਪੈਥਿਕ ਚ ਕੀ ਹੈ?
ਹਾਂਜੀ, ਅਸੀਂ ਆਪਣੀ ਮੈਡੀਸਨ ਨਾਲ ਹੀ ਪੇਸ਼ੈਂਟ ਨੂੰ ਟਰੀਟ ਕਰਦੇ ਹਾਂ। ਯੂਟਰਸ ਦੇ ਕੈਂਸਰ ਦੀ ਵੀ ਅਰਾਊਂਡ ਸਾਡੇ ਕੋਲੇ 20-25 ਮੈਡੀਸਨਸ ਹੈਗੇ ਨੇ, ਬਟ ਸਾਨੂੰ ਸਿੰਪਟਮ ਉਹਦੇ ਲੈਣੇ ਪੈਂਦੇ ਆ।
ਕੈਂਸਰ ਦੇ ਪੇਸ਼ੈਂਟ ਨੂੰ ਐਕਸੈਸਿਵ ਬਲੀਡਿੰਗ ਵੀ ਹੋ ਸਕਦੀ ਹੈ, ਮਹੀਨੇ ਦੇ ਡਿਊਰਿੰਗ ਬਹੁਤ ਜ਼ਿਆਦਾ ਬਲੀਡਿੰਗ ਹੋਣਾ ਜਾਂ ਐਕਸੈਸਿਵ ਪੇਨ ਹੋਣੀ ਜਾਂ ਬਲੀਡਿੰਗ ਅਰਾਊਂਡ 15 ਦਿਨ ਤੱਕ ਵੀ ਉਹਦੇ ਐਕਸੈਸਿਵ ਬਲੀਡਿੰਗ ਹੁੰਦੀ ਰਹਿੰਦੀ ਹੈ। ਫਿਰ ਅਸੀਂ ਇਨਵੈਸਟੀਗੇਸ਼ਨਸ ਤੱਕ ਜਾਂਦੇ ਹਾਂ ਜੀ, ਟੈਸਟ ਕਰਵਾਉਣੇ ਵੀ ਜ਼ਰੂਰੀ ਹੁੰਦੇ ਨੇ ਉਹ ਕੇਸਿਸ ਦੇ ਵਿੱਚ, ਜਿੱਦਾਂ ਅਲਟਰਾਸਾਊਂਡ ਮਸਟ ਹੈ, ਤਾਂ ਉਸ ਤੋਂ ਬਾਅਦ ਉਹਦੇ ਬਲੱਡ ਟੈਸਟ, HB ਤਾਂ ਨਹੀਂ ਘਟ ਰਿਹਾ ਉਹਦੇ ਐਕਸੈਸਿਵ ਬਲੀਡਿੰਗ ਹੋਣ ਦੇ ਨਾਲ ਸਰ, ਤਾਂ ਉਹਦੀ HB ਦੀ ਮੈਡੀਸਨ ਚੱਲੂਗੀ, ਉਹਨੂੰ ਕੋਈ ਸਟ੍ਰੈਸ ਐਂਡ ਸਟ੍ਰੇਨ ਹੈ, ਉਹਦੀ ਮੈਡੀਸਨ ਚੱਲੂਗੀ, ਜਾਂ ਲੈਕ ਆਫ ਕੌਨਫੀਡੈਂਸ ਹੋ ਜਾਂਦਾ ਹੈ। ਕੋਈ ਵੀ ਬਿਮਾਰੀ ਦੇ ਵਿੱਚ ਹਰ ਪੇਸ਼ੈਂਟ ਆਪਣਾ ਜਿਹੜਾ ਕੌਨਫੀਡੈਂਸ ਲੂਜ਼ ਕਰ ਲੈਂਦਾ ਹੈ ਵੀ ਇਹ ਤਾਂ ਮੇਰੀ ਪ੍ਰੋਬਲਮ ਠੀਕ ਹੀ ਨਹੀਂ ਹੋ ਸਕਦੀ, ਤਾਂ ਉਸ ਡਿਊਰਿੰਗ ਅਸੀਂ ਪੇਸ਼ੈਂਟ ਨੂੰ ਮਾਈਂਡ ਤੇ ਮੈਡੀਸਿਨਸ ਦਿੰਦੇ ਹਾਂ।
ਅੱਛਾ, ਇੱਕ ਗੱਲ ਮੈਂ ਪੁੱਛਣ ਲੱਗਿਆ, ਉਹ ਹੋਮੋਪੈਥਿਕ ਨਾਲ ਤਾਂ ਨਹੀਂ, ਉਹ ਐਲੋਪੈਥਿਕ ਨਾਲ ਰਿਲੇਟਡ ਹੈ, ਵੀ ਅਗਰ ਤੁਹਾਡੀ ਉਹ ਨੌਲੇਜ ਹੋਵੇ ਤਾਂ ਜਵਾਬ ਦੱਸਿਓ। ਮੈਨੂੰ ਇੱਕ ਅਮਰੀਕਾ ਦਾ ਡਾਕਟਰ ਮਿਲਿਆ ਸੀ ਇੱਕ ਵਾਰ। ਉਹ ਕਹਿ ਰਿਹਾ ਸੀ ਕਿ ਅਸੀਂ ਅਗਰ ਬ੍ਰੈਸਟ ਕੈਂਸਰ ਹੁੰਦਾ ਤਾਂ ਅਸੀਂ ਉਹਨੂੰ ਮਤਲਬ ਕੀਮੋਥੈਰੇਪੀ ਵਗੈਰਾ ਦੀ ਲੋੜ ਹੈ, ਉਹ ਦਿੰਨੇ ਆ, ਲੇਕਿਨ ਅਸੀਂ ਰਿਮੂਵ ਨਹੀਂ ਕਰਦੇ ਬ੍ਰੈਸਟ, ਜਦੋਂ ਕਿ ਇੰਡੀਆ 'ਚ ਮੈਂ ਦੇਖਿਆ ਜਾਂਦਾ ਇੱਥੇ ਰਿਮੂਵ ਕਰ ਦਿੰਦੇ ਆ।
ਜੀ ਸਰ।
ਤੇ ਇਹਨਾਂ ਦੋਨਾਂ 'ਚ ਕੀ ਅੰਤਰ ਲੱਗਦਾ ਤੁਹਾਨੂੰ, ਵੀ ਉਹਨਾਂ ਦੀ ਟੈਕਨੋਲੋਜੀ ਹਾਈ ਹੈ ਕਿਉਂਕਿ ਉਹ ਕਹਿੰਦੇ, ਜਾਂ ਇਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਇਸ ਗੱਲ ਦਾ ਫਰਕ ਕੀ ਹੈ?
ਇੰਡੀਆ 'ਚ ਮੋਸਟਲੀ ਕੀਮੋ ਜਾਂ ਹਾਰਮੋਨਲ ਥੈਰੇਪੀ ਜਾਂ
ਰਿਮੂਵ ਵੀ ਕਰ ਦਿੰਦੇ ਆ, ਪਰ ਉਹ ਕਹਿੰਦੇ ਜੇ ਰਿਮੂਵ ਕਰ ਦਈਏ ਮੰਨ ਲਓ, ਫਿਰ ਉਸ ਤੋਂ ਬਾਅਦ ਫਿਰ ਕੀਮੋ ਦੀ ਲੋੜ ਨਹੀਂ ਹੈ, ਕਿਉਂਕਿ ਰਿਮੂਵ ਹੀ ਕਰਤਾ ਤਾਂ ਸਾਰਾ ਪਾਰਟ ਵਗੈਰਾ।
ਜੀ ਜੀ ਜੀ
ਤੇ ਇੱਧਰ ਆਪਣੇ ਕੀ ਰਿਮੂਵ ਕਰਨ ਤੋਂ ਬਾਅਦ ਕੀਮੋਥੈਰੇਪੀ ਵੀ ਹੁੰਦੀ ਹੈ, ਰੇਡੀਓਥੈਰੇਪੀ ਵੀ ਹੁੰਦੀ ਆ। ਮਤਲਬ ਇਹ ਦੋਨਾਂ ਗੱਲਾਂ 'ਚ ਕੋਈ ਅੰਤਰ ਤੁਹਾਨੂੰ ਲੱਗਦਾ ਹੈ ਵੈਸੇ ਵੀ ਕੀ?
ਸਰ, ਇਹ ਇੱਕ ਟਿਊਮਰ ਹੀ ਹੁੰਦਾ ਜੀ। ਟਿਊਮਰ ਦੋ ਤਰ੍ਹਾਂ ਦਾ ਹੁੰਦਾ, ਇੱਕ ਬੈਨਾਈਨ ਹੁੰਦਾ, ਇੱਕ ਕਾਰਸੀਨੋਮਾ ਹੁੰਦਾ, ਕੈਂਸਰਸ ਹੁੰਦਾ ਜੀ। ਇੱਕ ਜਿਵੇਂ ਆਪਾਂ ਫੋੜਾ ਕਹਿ ਦਿੰਦੇ ਆ, ਫੋੜਾ ਸਹੀ ਨੇਚਰ ਦਾ ਵੀ ਹੋ ਸਕਦਾ, ਗਲਤ ਨੇਚਰ ਦਾ ਵੀ ਹੋ ਸਕਦਾ। ਸਹੀ ਦੇ ਵਿੱਚ ਵੀ ਉਹ ਕੈਂਸਰ ਨਹੀਂ ਹੈ, ਉਹ ਇੱਕ ਸਿੰਪਲ ਫੋੜਾ ਹੀ ਹੈ ਜੀ, ਠੀਕ ਹੈ। ਤੇ ਦੂਸਰਾ ਹੈਗਾ ਕੈਂਸਰ। ਇਨ ਕੇਸ ਵੀ ਉਹ ਕੈਂਸਰਸ ਹੈ ਤਾਂ ਉਹਨੂੰ ਪ੍ਰੋਪਰ ਕੀਮੋਥੈਰੇਪੀ, ਰੇਡੀਓਥੈਰੇਪੀ ਜਾਂ ਫਿਰ ਉਹਦੀ ਪ੍ਰੋਪਰ ਸਰਜਰੀ ਹੀ ਹੁੰਦੀ ਹੈ। ਅਦਰਵਾਈਜ਼ ਜੇ ਉਹ ਕੈਂਸਰਸ ਨਹੀਂ ਹੈ ਫੋੜਾ ਤਾਂ ਉਹਨੂੰ ਪ੍ਰੋਪਰ ਮੈਡੀਸਿਨ ਨਾਲ ਹੀ ਠੀਕ ਕੀਤਾ ਜਾਂਦਾ ਹੈ। ਬਨਾਈਨ ਟਿਊਮਰਸ ਦੇ ਲਈ ਅਸੀਂ ਪੂਰੇ ਕੌਨਫੀਡੈਂਟ ਆ ਕਿ ਅਰਾਊਂਡ 100 ਚੋਂ 80% ਕੇਸਿਸ ਕਿਉਰ ਹੋ ਜਾਂਦੇ।
ਬੀਇੰਗ ਅ ਲੇਡੀ ਡਾਕਟਰ, ਤੁਹਾਡੇ ਕੋਲ ਜ਼ਿਆਦਾ ਪੇਸ਼ੈਂਟਸ ਲੇਡੀਜ਼ ਆਉਂਦੀਆਂ ਹੋਣਗੀਆਂ, ਕਿਉਂਕਿ ਆਮ ਤੌਰ ਤੇ ਲੇਡੀਜ਼ ਪ੍ਰੈਫਰ ਕਰਦੀਆਂ ਨੇ ਇਹੋ ਜਿਹੇ
ਜੀ ਜੀ ਹਾਂਜੀ, ਈਜ਼ੀ ਹੁੰਦਾ ਉਹਨਾਂ ਨੂੰ ਆਪਣੇ ਸਿੰਪਟਮ ਦੱਸਣਾ ਬਹੁਤ easy ਹੁੰਦਾ।
ਤੁਸੀਂ ਇਹ ਦੱਸੋ ਵੀ ਜ਼ਿਆਦਾਤਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨਾਲ ਸੰਬੰਧਿਤ ਔਰਤਾਂ ਆਉਂਦੀਆਂ ਨੇ, ਤਾਂ ਕਿ ਆਪਾਂ ਨੂੰ ਇਹ ਪਤਾ ਲੱਗ ਸਕੇ ਵੀ ਔਰਤਾਂ ਦੇ ਵਿੱਚ ਆਹ ਬਿਮਾਰੀਆਂ ਅਕਸਰ ਵੱਧ ਹੁੰਦੀਆਂ ਨੇ।
ਹਾਂਜੀ ਸਰ, ਤੁਹਾਡਾ ਕੁਐਸਚਨ ਬਹੁਤ ਵਧੀਆ ਹੈ ਜੀ। ਐਕਚੁਅਲੀ ਜਿਹੜੀ ਕਾਮਨ ਪ੍ਰੋਬਲਮ ਹੈ ਉਹ ਹੈਗਾ ਇਰੈਗੂਲਰ ਮੈਂਸਿਸ, ਮੈਂਸਿਸ ਟਾਈਮ ਤੇ ਨਾ ਆਉਣਾ ਜੀ। ਉਸ ਤੋਂ ਬਾਅਦ ਮੈਂਸਿਸ ਦੇ ਡਿਊਰਿੰਗ ਪੇਨ, ਬਹੁਤ ਜ਼ਿਆਦਾ ਪੇਨ ਰਹਿਣਾ ਲੜਕੀਆਂ ਦੇ ਵਿੱਚ ਇਹ ਕਾਮਨ ਸਿੰਪਟਮ ਹੈ, ਸਕੂਲ ਗੋਇੰਗ ਗਰਲਸ ਦੇ ਵਿੱਚ ਜਾਂ ਇਵਨ ਕਿ ਕਾਲਜ ਗੋਇੰਗ ਗਰਲਸ ਦੇ ਵਿੱਚ। ਤਾਂ ਉਸ ਤੋਂ ਹਟ ਕੇ ਕਿ ਮੈਂਸਿਸ ਦੀ ਜਿਹੜੀ ਨਾਰਮਲ ਡਿਊਰੇਸ਼ਨ ਹੈ, 3 to 5 days ਹੈ, 3 ਤੋਂ 5 ਦਿਨ ਤੱਕ ਮੈਂਸਿਸ ਰਹਿਣੇ ਚਾਹੀਦੇ ਆ। ਬਟ ਇਹ ਕਈ ਵਾਰ ਸਮਟਾਈਮਸ ਇਹ ਲੌਂਗ ਲਾਸਟਿੰਗ ਹੋ ਜਾਂਦੀ ਹੈ ਪ੍ਰੋਬਲਮ, ਇਹ ਅਰਾਊਂਡ 5 ਤੋਂ 15 ਦਿਨਾਂ ਤੱਕ ਚਲੀ ਜਾਂਦੀ ਹੈ ਜੀ। ਤਾਂ ਫਿਰ ਉਸ ਕੇਸ ਦੇ ਵਿੱਚ ਜਦੋਂ ਐਕਸੈਸਿਵ ਬਲੀਡਿੰਗ ਹੋਣ ਦੇ ਕਰਕੇ ਉਹਨਾਂ ਦਾ HB ਘਟ ਜਾਂਦਾ ਹੈ, ਤਾਂ ਐਦਾਂ ਦੇ ਪੇਸ਼ੈਂਟ ਨੂੰ ਫਸਟ ਆਫ ਆਲ ਅਸੀਂ ਉਹਨਾਂ ਦਾ CBC count ਕਰਵਾਉਣੇ ਆ। ਉਹਦੇ ਵਿੱਚ ਹੁੰਦਾ ਕੰਪਲੀਟ ਬਲੱਡ ਕਾਊਂਟ, ਉਹਦੇ ਵਿੱਚ HB patient ਦਾ ਅਸੀਂ ਦੇਖਦੇ ਹਾਂ ਵੀ ਕਿੰਨਾ ਹੈ, ਕਿਉਂਕਿ ਇੰਨੀ ਜ਼ਿਆਦਾ ਬਲੀਡਿੰਗ ਹੋਣ ਦੇ ਨਾਲ ਉਹਦੇ ਵਿੱਚ HB ਵੀ ਡਾਊਨ ਜਾਂਦਾ ਸਰ। ਅਦਰ ਵੀ ਜਿੱਦਾਂ ਅਲਟਰਾਸਾਊਂਡ ਕਰਵਾ ਕੇ ਦੇਖਦੇ ਹਾਂ ਵੀ ਕੀ ਕਾਜ਼ ਹੈ ਉਹਦਾ, ਐਕਸੈਸਿਵ ਬਲੀਡਿੰਗ ਹੋਣ ਦਾ ਕੀ ਕਾਰਨ ਹੈ, ਮੈਂਸਿਸ ਸਕਿਪ ਹੋਣ ਦਾ ਕੀ ਕਾਰਨ ਹੈ। 2-2, 3-3 ਮਹੀਨੇ ਬੱਚਿਆਂ ਨੂੰ ਮੈਂਸਿਸ ਨਹੀਂ ਆਉਂਦੇ ਸਰ। ਕਾਮਨ ਗਰਲਸ ਦੇ ਵਿੱਚ ਇਹ ਕਾਮਨ ਨੋਟਿਸ ਕੀਤੀ ਜਾਂਦੀ ਹੈ ਇਹ ਪ੍ਰੋਬਲਮ।
ਇਹ ਚੀਜ਼ਾਂ ਹੁਣ ਜ਼ਿਆਦਾ ਹੋਣ ਲੱਗੀਆਂ ਨੇ, ਅੱਜ ਤੋਂ 20-30 ਸਾਲ ਪਹਿਲਾਂ ਬਹੁਤ ਘੱਟ ਹੁੰਦੀਆਂ ਸੀ।
ਹਾਂਜੀ।
ਇਹਦਾ ਕਾਰਨ ਕੀ ਹੈ? ਲਾਈਫ ਸਟਾਈਲ ਜਾਂ ਇਹ ਤੋਂ ਕੋਈ ਖਾਣ ਪੀਣ?
Lifestyle. It is almost 80% related to lifestyle, sir, ਕਿਉਂਕਿ ਪਹਿਲਾਂ ਲੇਡੀਜ਼ ਸਾਰੇ ਕੰਮ ਹੱਥੀਂ ਕਰਦੀਆਂ ਸੀ, ਕਿੰਨੀ ਵਾਰ ਉੱਠਦੀਆਂ ਸੀ, ਬੈਠਦੀਆਂ ਸੀ, ਕਿਚਨ ਵਰਕ ਹੀ ਲਗਾ ਲਓ, ਉਹਨਾਂ ਨੇ ਕਿੰਨੇ ਵਾਰ ਉੱਠਕ ਬੈਠਕ ਕਰਨੀ ਹੈ, ਕਦੇ ਬਾਹਰੋਂ ਪਾਣੀ ਭਰ ਲਿਆਂਦਾ, ਤਾਂ ਉਹਦੇ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਫਿਜ਼ੀਕਲ ਐਕਸਰਸਾਈਜ਼ ਹੁੰਦੀ ਸੀ ਸਰ। ਹੁਣ ਕੋਈ ਈਵਨ ਕਿ ਕੱਪੜੇ ਵੀ ਨਹੀਂ ਨਿਚੋੜੇ ਜਾਂਦੇ। ਸਰਵਾਈਕਲ ਜਿਹੜੀ ਪ੍ਰੋਬਲਮ ਹੈ ਆਪਣੀ, ਉਹ ਦੇਖੋ, ਉਹ ਤਾਂ ਹੈ ਕਿਉਂਕਿ ਆਪਾਂ ਸਟ੍ਰੇਟ ਪੋਸਚਰ 'ਚ ਬੈਠੇ ਰਹਿੰਦੇ, ਜਦੋਂ ਵੀ ਆਪਾਂ ਡਾਊਨ ਲੈ ਕੇ ਜਾਂਦੇ ਆ ਤਾਂ ਉਹ ਸਰਵਾਈਕਲ ਸ਼ੁਰੂ ਹੋ ਜਾਂਦਾ ਜਿਸ ਦੇ ਨਾਲ। ਇਹਦਾ ਮੋਸਟਲੀ ਕਾਰਨ ਇਹੀ ਹੈ ਸਰ ਕਿ ਲੈਕ ਆਫ ਫਿਜ਼ੀਕਲ ਐਕਸਰਸਾਈਜ਼ ਜਾਂ ਸਟ੍ਰੈਸ ਸਟ੍ਰੇਨ ਜ਼ਿਆਦਾ ਹੈ।
ਬਿਮਾਰੀਆਂ ਤੋਂ ਬਚਣ ਲਈ ਇੱਕ ਆਮ ਔਰਤ ਨੂੰ ਕਿਹੋ ਜਿਹੀ ਜ਼ਿੰਦਗੀ ਜਿਉਣੀ ਚਾਹੀਦੀ ਹੈ? ਕਿਹੜੇ ਕੰਮ, ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਘਰਾਂ ਦੇ ਵਿੱਚ ਹੈ, ਆਪਾਂ ਪੋਚੇ ਲਾਉਣ ਵਾਸਤੇ ਵੀ ਪ੍ਰਵਾਸੀ ਔਰਤਾਂ ਰੱਖੀਆਂ ਹੋਈਆਂ ਨੇ।
ਬਿਲਕੁਲ ਸਰ।
ਤੇ ਕੱਪੜੇ ਧੋਣ ਲਈ ਵੀ।
ਹਾਂਜੀ ਹਾਂਜੀ
ਤੇ ਮਤਲਬ ਅੱਛਾ, ਇਹਨਾਂ ਕਾਰਨਾਂ ਕਰਕੇ ਤੁਹਾਨੂੰ ਲੱਗਦਾ ਵੀ ਸਿਜ਼ੇਰੀਅਨ ਵੱਧ ਹੁੰਦੇ ਆ, ਉਹ ਇਹਨਾਂ ਦਾ ਵੀ ਕਾਰਨ ਹੋ ਸਕਦਾ ਜਾਂ ਉਹ ਇਕੱਲੀ ਡਾਕਟਰਾਂ ਦੀ? ਕਈ ਵਾਰੀ ਇਸ ਤਰ੍ਹਾਂ ਕਿਹਾ ਜਾਂਦਾ ਨਾ ਵੀ ਡਾਕਟਰ ਜਾਣਬੁੱਝ ਕੇ ਸਿਜ਼ੇਰੀਅਨ ਕਰ ਦਿੰਦੇ ਆ, ਵੀ ਜਿੱਥੇ ਨਾਰਮਲ ਕੇਸ ਹੋਣਾ ਹੁੰਦਾ ਉੱਥੇ ਵੀ ਕਹਿੰਦੇ ਨਹੀਂ ਸਿਜ਼ੇਰੀਅਨ ਹੋਏਗਾ। ਬਹੁਤ ਤੁਸੀਂ ਦੇਖ ਲਓ, ਸਰਕਾਰੀ ਹਸਪਤਾਲਾਂ ਦੇ ਵਿੱਚ ਸਿਜ਼ੇਰੀਅਨ ਦਾ ਰੇਟ ਘੱਟ ਹੈ, ਪ੍ਰਾਈਵੇਟ ਦੇ ਵਿੱਚ ਵੱਧ ਹੈ। ਉਹ ਤਾਂ ਇੱਕ ਵੱਖਰਾ ਕਾਰਨ ਹੈ, ਪਰੰਤੂ ਜੇ ਆਪਾਂ ਰੀਅਲ ਕਾਰਨਾਂ ਦੇ ਮਗਰ ਆਈਏ ਤਾਂ ਇਹ ਦੱਸੋ ਵੀ ਇਹਦਾ ਲਾਈਫ ਸਟਾਈਲ ਦੇ ਨਾਲ ਕੋਈ ਸੰਬੰਧ ਹੈ?
ਸਰ ਹੈ, ਪਰ ਕੰਪਲੀਟਲੀ ਨਹੀਂ ਹੈ ਵੀ ਇਹਦਾ ਆਪਾਂ ਜੇ ਕਹੀਏ ਆਪਾਂ 100% ਜਿਹੜਾ ਸਿਜ਼ੇਰੀਅਨ ਸੈਕਸ਼ਨ ਹੋਣ ਦਾ ਕਾਰਨ ਸਿਰਫ ਲਾਈਫ ਸਟਾਈਲ ਹੈ, ਨਹੀਂ ਸਰ, ਹੋਰ ਵੀ ਬਹੁਤ ਸਾਰੇ ਕਾਰਨ ਹੁੰਦੇ ਆ। ਇਹ ਇੱਕ ਅੰਧ ਵਿਸ਼ਵਾਸ ਹੈ, ਇੱਕ ਮਿੱਥ ਹੈ ਕਿ ਹਰ ਡਾਕਟਰ ਲਾਲਚੀ ਹੁੰਦਾ ਹੈ, ਐਦਾਂ ਵੀ ਨਹੀਂ ਹੁੰਦਾ। ਕਈ ਹਾਂਜੀ ਹਾਂਜੀ
ਨਹੀਂ, ਸਾਰੇ ਡਾਕਟਰ ਨਹੀਂ ਹੁੰਦੇ। ਕੁਝ ਡਾਕਟਰ ਤਾਂ ਹੁੰਦੇ ਹੀ ਆ, ਕਿਉਂਕਿ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਦਾਂ ਨਾ, ਦੇਖੋ, ਹਸਪਤਾਲ ਵੱਡੇ ਵੱਡੇ ਬਣੇ, ਬਿਲਡਿੰਗਾਂ ਵੱਡੀਆਂ ਵੱਡੀਆਂ ਨੇ, ਉਹਨਾਂ ਦੇ ਖਰਚੇ ਬਹੁਤ ਜ਼ਿਆਦਾ ਨੇ, ਫਿਰ ਡਾਕਟਰਾਂ ਦੀਆਂ ਤਨਖਾਹਾਂ ਬਹੁਤ ਜ਼ਿਆਦਾ ਨੇ।
ਹਾਂਜੀ ਹਾਂਜੀ ਸਰ।
ਤੇ ਇਹ ਉਹ ਕੱਢਣੇ ਕਿੱਥੋਂ ਨੇ? ਕੱਢਣੇ ਤਾਂ ਉਹਨਾਂ ਨੇ ਇੱਥੇ ਹੀ ਹੁੰਦੇ ਆ ਨਾ। ਇਸ ਕਰਕੇ ਜਦੋਂ ਕੋਈ ਬੰਦੇ ਦੇ ਖਰਚੇ ਬਹੁਤ ਵੱਧ ਜਾਂਦੇ ਆ, ਬਹੁਤ ਜ਼ਿਆਦਾ, ਤਾਂ ਉਹ ਆਮਦਨ ਵਧਾਉਣ ਦੀ ਕੋਸ਼ਿਸ਼ ਕਰਦਾ। ਆਮਦਨ ਵਧਾਉਣ ਦੇ ਲਈ ਉਹ ਫਿਰ ਜਾਇਜ਼ ਨਜਾਇਜ਼ ਦੇ ਵਿੱਚ ਫਰਕ ਦੇਖਣਾ ਬੰਦ ਕਰ ਦਿੰਦਾ। ਇਸੇ ਕਾਰਨ ਕਰਕੇ ਲੋਕਾਂ ਦੇ ਵਿੱਚ ਜਿਹੜਾ ਹੈ ਡਰ ਪੈਦਾ ਹੋਇਆ ਹੋਇਆ ਹਸਪਤਾਲਾਂ ਪ੍ਰਤੀ।
ਹਾਂਜੀ।
ਤੇ ਮੇਰੇ ਕਹਿਣ ਦਾ ਭਾਵ ਇਹ ਸੀ ਵੀ ਲਾਈਫ ਸਟਾਈਲ ਨੂੰ ਚੇਂਜ ਕਰਨ ਦੇ ਨਾਲ ਕਿੰਨਾ ਕੁ ਆਪਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ? ਖਾਸ ਕਰਕੇ ਔਰਤਾਂ ਦੀ ਗੱਲ ਕਰ ਲਓ ਸੀ।
ਲਾਈਫ ਸਟਾਈਲ, ਹਾਂਜੀ, ਫੈਟੀ ਫੁੱਡ ਜਿੱਦਾਂ ਉਹ ਬੰਦ ਕਰਨਾ ਚਾਹੀਦਾ, ਤਲਿਆ ਫਲਿਆ ਆਪਾਂ ਐਕਸੈਸ ਚ ਲੈਂਦੇ ਆ, ਪੀਜ਼ਾ, ਬਰਗਰ, ਨੂਡਲਸ, ਮਨਚੂਰੀਅਨ, ਹੋਰ ਨਹੀਂ ਤਾਂ ਚਾਹ ਦੇ ਨਾਲ ਆਪਾਂ ਨੂੰ ਹੈਬਿਟ ਹੁੰਦੀ ਹੈ ਵੀ ਆਪਾਂ ਨਮਕੀਨ ਲੈ ਲਿਆ, ਬਿਸਕਿਟ ਲੈ ਲਿਆ। ਸਰ, ਐਦਾਂ ਦੀ ਹੈਬਿਟਸ ਤੋਂ ਆਪਾਂ ਬਚਣ ਲਈ ਇੱਕ ਹੈਲਦੀ ਸਨੈਕਸ ਲੈ ਸਕਦੇ ਹਾਂ। ਉਹਦੇ ਵਿੱਚ ਆਪਾਂ ਡਰਾਈ ਫਰੂਟ ਲੈ ਲਓ, ਦੋ ਚਾਰ ਨਟਸ ਲੈ ਲਓ ਜਦੋਂ ਵੀ ਆਪਾਂ ਚਾਹ ਦਾ ਕੱਪ ਲੈਣਾ ਹੈ। ਔਰ ਚਾਹ ਦਾ ਇਨਟੇਕ ਤੋਂ ਪਹਿਲਾਂ ਤੁਸੀਂ ਆਪਾਂ ਕੋਸ਼ਿਸ਼ ਕਰੋ ਕਿ ਪਾਣੀ ਦਾ ਇੱਕ ਦੋ ਗਲਾਸ ਜ਼ਰੂਰ ਲਓ, ਉਹਦੇ ਨਾਲ ਚਾਹ ਦਾ ਜਿਹੜਾ ਇਫੈਕਟ ਹੈ ਉਹ ਨਿਊਟਰਲਾਈਜ਼ ਹੋ ਜਾਂਦਾ ਹੈ। ਇਹ ਤਾਂ ਹੋ ਗਈ, ਉਹਦੇ ਵਿੱਚ ਆਪਾਂ ਲਾਈਫ ਸਟਾਈਲ 'ਚ ਚੇਂਜ ਕਰ ਲਈ ਸਰ। ਉਸ ਤੋਂ ਇਲਾਵਾ ਬਟ ਸਿਜ਼ੇਰੀਅਨ ਸੈਕਸ਼ਨ ਦਾ ਹਮੇਸ਼ਾ ਆਪਾਂ ਇਹ ਕਾਰਨ ਨਹੀਂ ਕਹਿ ਸਕਦੇ ਵੀ ਉਹਦੇ ਲਾਈਫ ਸਟਾਈਲ 'ਚ। ਬਹੁਤ ਸਾਰੀਆਂ ਔਰਤਾਂ ਇੱਕ ਦੂਜੇ ਨੂੰ ਬਲੇਮ ਕਰਦੀਆਂ, ਈਵਨ ਕਿ ਸੱਸਾਂ ਨੂੰਹਾਂ ਨੂੰ ਬਲੇਮ ਕਰਦੀਆਂ, ਇਹਨੇ ਸਾਰੇ ਪ੍ਰੈਗਨੈਂਸੀ ਦੇ ਵਿੱਚ ਜਾਂ ਈਵਨ ਕਿ 8-9 ਮਹੀਨਿਆਂ ਦੇ ਵਿੱਚ ਬਿਲਕੁਲ ਕੰਮ ਨਹੀਂ ਕੀਤਾ। ਇਹ ਸਰ, ਇਹ ਇੱਕ ਟੋਟਲੀ ਮਿੱਥ ਹੈ, ਇਹ ਇੱਕ ਅੰਧ ਵਿਸ਼ਵਾਸ ਹੈ, ਠੀਕ ਹੈ ਸਰ। ਬਟ ਹੋਰ ਵੀ ਕਾਰਨ ਹੁੰਦੇ ਆ। ਇਹ ਕਿਸੇ ਕੇਸ ਦੇ ਵਿੱਚ ਬੱਚੇ ਦੇ ਜਿਹੜਾ ਹੈੱਡ ਦਾ ਸਾਈਜ਼ ਆ ਬਹੁਤ ਲਾਰਜ ਹੁੰਦਾ ਸਰ, ਉਹ ਉਸ ਕੇਸ ਦੇ ਵਿੱਚ ਸਿਜ਼ੇਰੀਅਨ ਕਰਨਾ ਪੈਂਦਾ ਹੈ। ਔਰ ਸੈਕਿੰਡ ਵਨ, ਫਾਲਸ ਪੇਨਸ ਆਈ ਜਾਂਦੇ ਆ, ਪੇਨਸ ਆਈ ਜਾਂਦੀ ਹੈ ਬਟ ਬੱਚੇ ਦਾ ਹੈੱਡ ਨੀਚੇ ਨੂੰ ਪੁਸ਼ ਨਹੀਂ ਹੁੰਦਾ, ਤਾਂ ਉਸ ਕੇਸ ਦੇ ਵਿੱਚ ਵੀ ਸਿਜ਼ੇਰੀਅਨ ਕਰਨਾ ਪੈਂਦਾ ਹੈ। ਜਾਂ ਜਿਹੜੀ ਹੈਗੀ ਹੈ ਆਪਾਂ ਕਹਿੰਦੇ ਆ ਅੰਬਲਾਈਕਲ ਕਾਰਡ ਹੈ, ਬੱਚੇ ਦੇ ਅਰਾਊਂਡ, ਗਲੇ ਦੇ ਅਰਾਊਂਡ ਲਿਪਟ ਜਾਂਦੀ ਹੈ, ਤਾਂ ਉਸ ਕੇਸ ਦੇ ਵਿੱਚ ਵੀ ਦੇਖੋ ਸਿਜ਼ੇਰੀਅਨ ਮਸਟ ਹੈ ਨਾ, ਕਿਉਂਕਿ ਬੱਚੇ ਨੂੰ ਹਾਰਮ ਹੁੰਦਾ ਹੈ ਔਰ ਮਦਰ ਨੂੰ ਵੀ ਹਾਰਮ ਹੋ ਸਕਦਾ ਹੈ। ਜਾਂ ਕਿਸੇ ਕੇਸ ਦੇ ਵਿੱਚ ਬੱਚੇ ਦਾ ਜਿਹੜਾ ਸਟੂਲ ਹੈ, ਮੈਕੋਨੀਅਮ ਕਹਿੰਦੇ ਆ ਉਹਨੂੰ, ਉਹ ਪਾਸ ਹੋ ਜਾਂਦਾ ਹੈ, ਤਾਂ ਉਸ ਕੇਸ ਦੇ ਵਿੱਚ ਵੀ, ਕਿਉਂਕਿ ਉਹਦੇ ਟੌਕਸਿਨਸ ਹੁੰਦੇ ਆ ਉਹਦੇ ਸਟੂਲ ਦੇ ਵਿੱਚ, ਪੋਟੀ ਦੇ ਵਿੱਚ, ਹਨਾ, ਤਾਂ ਉਸ ਕੇਸ ਦੇ ਵਿੱਚ ਵੀ ਸਿਜ਼ੇਰੀਅਨ ਹੋਣਾ ਮਸਟ ਹੈ ਸਰ। ਬਹੁਤ ਸਾਰੇ ਹੋਰ ਵੀ ਅਦਰ ਕਾਜ਼ਸ ਹੈ।
ਪ੍ਰੈਗਨੈਂਸੀ ਦੇ ਟਾਈਮ ਕੀ ਕਿਸੇ ਹੋਮੋਪੈਥਿਕ ਦਵਾਈ ਦੀ ਲੋੜ ਹੈ?
ਹਾਂਜੀ ਸਰ, ਅਸੀਂ ਦਿੰਦੇ ਹਾਂ ਬਿਲਕੁਲ ਸਰ।
ਕਦੋਂ ਤੋਂ ਲੈ ਕੇ ਕਦੋਂ ਤੱਕ ਦਿੰਦੇ ਹੋ ਤੁਸੀਂ?
ਅਸੀਂ ਫਰੋਮ the very beginning, ਜਿਹੜੇ ਬਹੁਤ ਜ਼ਿਆਦਾ ਹੋਮਿਓਪੈਥੀ ਨੂੰ ਲਵ ਕਰਦੇ ਆ ਜਾਂ ਹੋਮਿਓਪੈਥੀ ਤੇ ਬਹੁਤ ਜ਼ਿਆਦਾ ਫੇਥ ਕਰਦੇ ਆ, ਸਾਡੇ ਇਦਾਂ ਦੇ ਪੇਸ਼ੈਂਟ ਵੀ ਆ ਜਿਹੜੇ ਫਸਟ ਮੰਥ ਤੋਂ ਲੈ ਕੇ up to 9th month, up to delivery fully follow up ਕਰਦੇ ਆ ਸਾਡੀ ਮੈਡੀਸਨ।
ਬੈਨੀਫਿਟ ਕੀ ਹੁੰਦਾ ਉਹਨਾਂ ਨੂੰ?
ਬੈਨੀਫਿਟ ਸਰ, ਈਵਨ ਕਿ ਕੈਲਸ਼ੀਅਮ ਇਨਟੇਕ ਵੀ ਅਸੀਂ ਆਪਣੇ ਕੋਲੋਂ ਪ੍ਰੋਵਾਈਡ ਕਰਦੇ ਹਾਂ, ਕੈਲਸ਼ੀਅਮ ਔਰ ਟਾਈਮ ਟੂ ਟਾਈਮ ਜਿੱਦਾਂ ਅਦਰ ਸਪਲੀਮੈਂਟਸ ਵੀ ਅਸੀਂ ਆਇਰਨ ਦੇ ਸਪਲੀਮੈਂਟਸ ਵੀ ਆਪਣੇ ਕੋਲੋਂ ਦਿੰਦੇ ਹਾਂ। ਜਾਂ ਸਾਡੇ ਹੋਮਿਓਪੈਥੀ ਦੇ ਵਿੱਚ ਇੱਕ ਈਜ਼ੀ ਡਿਲੀਵਰੀ ਲਈ, easy delivery means normal delivery ਲਈ ਵੀ ਬਹੁਤ ਅੱਛੀ ਮੈਡੀਸਨ। ਮੈਂ ਖੁਦ ਉਹਦੇ ਰਿਜ਼ਲਟ ਬਹੁਤ ਅੱਛੇ ਨੇ।
ਕਿੰਨੇ ਕੁ ਪਰਸੈਂਟ ਰਿਜ਼ਲਟ ਉਹਦੇ ਤੁਸੀਂ ਦੇਖੇ ਹੋਣਗੇ?
ਅਰਾਊਂਡ 80% ਤਾਂ ਸਰ ਹੈਗੇ ਹੀ।
ਫਿਰ ਉਸ 9 ਮੰਥ ਦੇ ਵਿੱਚ ਟੈਸਟ ਵਗੈਰਾ ਵੀ ਤੁਸੀਂ ਕਰਵਾਉਂਦੇ ਹੋਵੋਗੇ?
ਟੈਸਟ ਬਿਲਕੁਲ ਕਰਵਾਉਂਦੇ ਆ ਸਰ।
ਕੋਈ ਸਕੈਨਿੰਗ ਵਗੈਰਾ, ਬਲੱਡ ਦੇ ਟੈਸਟ ਜਾਂ ਹੋਰ ਕਿਹੜੇ ਕਿਹੜੇ ਟੈਸਟ ਕਰਵਾਉਂਦੇ ਹੋ?
ਸਰ, ਸਕੈਨ ਅਸੀਂ ਤਿੰਨ ਵਾਰ ਕਰਵਾਉਂਦੇ, ਥਰਡ ਮੰਥ, ਫਿਫਥ ਮੰਥ ਔਰ 7th month. ਜੇ ਕੋਈ ਕੰਪਲਿਕੇਸ਼ਨ ਹੁੰਦੀ ਹੈ ਤਾਂ 9th month ਜਾ ਕੇ ਵੀ ਅਸੀਂ ਜ਼ਰੂਰ ਸਕੈਨ ਕਰਵਾਉਣਾ। ਟੈਸਟ ਵੀ ਜ਼ਰੂਰੀ ਹੈ। ਉਹਦੇ ਵਿੱਚ ਅਸੀਂ CBC count ਕਰਵਾਉਣੇ ਆ, ਅਦਰ ਟੈਸਟ। ਜਦੋਂ ਅਸੀਂ ਫਸਟ ਵਿਜ਼ਿਟ ਤੇ ਪੇਸ਼ੈਂਟ ਦੇ ਸਟਾਰਟ ਕਰਦੇ ਨਾ ਪ੍ਰੈਗਨੈਂਸੀ ਵਾਲੇ ਕੇਸ 'ਚ, ਤਾਂ ਅਸੀਂ ਉਹਦੇ ਵਿੱਚ ਹੋਰ ਵੀ ਟੈਸਟ ਕਰਵਾਉਣੇ।
ਅੱਛਾ, ਇਹ ਦੱਸੋ ਵੀ ਡਿਲੀਵਰੀ ਤੋਂ ਹਫਤਾ, 2 ਦਿਨ, 4 ਦਿਨ, 5 ਦਿਨ ਪਹਿਲਾਂ ਕੋਈ ਸਿੰਪਟਮ ਮਿਲ ਸਕਦੇ ਆ ਵੀ ਇਹ ਸਿਜ਼ੇਰੀਅਨ ਹੀ ਹੋਏਗਾ ਜਾਂ ਨਾਰਮਲ ਹੋਏਗਾ? ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਹੈਗਾ ਸਿੰਪਟਮ?
ਤੇ ਉਸ ਤੋਂ ਪਹਿਲਾਂ ਵੀ ਮਿਲ ਜਾਂਦੇ ਆ ਜੀ, ਔਰ 4-5 ਡੇਜ਼ ਬਿਫੋਰ ਵੀ ਪਤਾ ਲੱਗ ਜਾਂਦਾ ਹੈ ਔਰ ਉਦੋਂ ਪਹਿਲਾਂ ਵੀ ਪਤਾ ਲੱਗ ਜਾਂਦਾ ਹੈ।
ਕੀ ਸਿੰਪਟਮਸ ਹੁੰਦੇ ਆ ਉਹਦੇ?
ਕਿ ਸਿਜ਼ੇਰੀਅਨ ਹੋਏਗਾ ਸਰ?
ਹਾਂ, ਵੀ ਸਿਜ਼ੇਰੀਅਨ ਹੋਏਗਾ ਜਾਂ ਨਹੀਂ ਹੋਏਗਾ, ਇਹਦੇ ਸਿੰਪਟਮ ਕੀ ਹੁੰਦੇ ਆ?
ਠੀਕ ਹੈ ਸਰ, ਕਈ ਵਾਰ ਹੁੰਦਾ ਕਿ ਬੱਚਾ ਸੇਮ ਪੋਜੀਸ਼ਨ ਤੇ ਪਿਆ ਰਹਿੰਦਾ।
ਉਹ ਪਤਾ ਲੱਗਦਾ ਤੁਹਾਨੂੰ ਉੱਥੋਂ?
ਸਕੈਨ ਤੋਂ ਹੀ।
Scan ਤੋਂ।
ਸਕੈਨ ਤੋਂ ਹੀ ਪਤਾ ਲੱਗਦਾ ਸਰ। ਉਹ ਸਕੈਨ ਕਰਵਾਉਣੀ ਪਹਿਲਾਂ ਜ਼ਰੂਰੀ ਹੈ।
ਕਿੰਨੇ ਟਾਈਮ ਤੋਂ ਸੇਮ ਪੋਜੀਸ਼ਨ ਤੇ ਪਿਆ ਹੋਣ ਤੋਂ ਬਾਅਦ ਤੁਸੀਂ ਕਹਿੰਦੇ ਹੋ?
ਹਾਂਜੀ, ਪਰ ਉਹ ਸਰ ਪਹਿਲਾਂ ਹੀ ਡਾਇਗਨੋਜ਼ ਹੋ ਜਾਂਦਾ ਹੈ, ਕਿਉਂਕਿ ਉਹਦੇ ਵਿੱਚ ਦੇਖੋ ਪ੍ਰੋਪਰ ਬੱਚੇ ਦਾ ਸਾਈਜ਼, ਹੈੱਡ ਸਾਈਜ਼ ਵੀ ਪਤਾ ਲੱਗਦਾ ਹੈ ਔਰ ਬੱਚੇ ਦੀ ਪ੍ਰੋਪਰ ਗਰੋਥ ਵੀ ਪਤਾ ਲੱਗਦੀ ਹੈ ਔਰ ਉਹਨੂੰ ਪੇਨਸ ਨਹੀਂ ਜਦੋਂ ਸਟਾਰਟ ਹੁੰਦੀ ਹੈ, ਈਵਨ ਕਿ ਉਹਦਾ ਪੂਰਾ ਟਾਈਮ ਹੋ ਜਾਂਦਾ, EDD ਕੱਢਦੇ ਨੇ ਗਾਇਨੋਕੋਲੋਜਿਸਟ, ਜਾਂ ਈਵਨ ਕਿ ਜਦੋਂ ਆਪਾਂ ਸਕੈਨ ਕਰਾਉਣੇ ਆ, EDD ਦਾ ਮਤਲਬ ਐਕਸਪੈਕਟਡ ਡੇਟ ਆਫ ਡਿਲੀਵਰੀ, ਠੀਕ ਹੈ? ਜਿਹੜੀ ਡਾਕਟਰ ਨੇ ਇੱਕ ਆਪਣੀ ਡੇਟ ਕੱਢੀ ਹੈ, ਉਹਦੇ ਅਕੋਰਡਿੰਗਲੀ ਅਗਰ ਆਪਾਂ ਨੂੰ ਫਿਰ ਵੀ ਉਸ ਤੋਂ 10 ਦਿਨ, 15 ਦਿਨ ਉੱਪਰ ਚਲੇ ਗਏ, that means ਕੋਈ ਪ੍ਰੋਬਲਮ ਆ ਰਹੀ ਹੈ, ਬੇਬੀ ਕਿਉਂ ਨਹੀਂ ਹੋ ਰਿਹਾ, ਔਰ ਉਸ ਕੇਸ ਦੇ ਵਿੱਚ ਮੋਸਟਲੀ ਫਿਰ ਸਾਨੂੰ ਸਕੈਨ ਫਿਰ ਕਰਵਾਉਣੀ ਹੀ ਪੈਂਦੀ।
ਡਾਕਟਰ ਸਾਹਿਬ, ਇਹ ਦੱਸੋ ਵੀ ਬਹੁਤ ਸਾਰੇ ਕੇਸਸ ਅੱਜ ਕੱਲ੍ਹ ਮਿਸਕੈਰੇਜ ਦੇ ਹੁੰਦੇ ਆ, ਪਹਿਲਾਂ ਹੀ ਨਹੀਂ ਹੁੰਦੇ ਸੀਗੇ। ਇਹਦੇ ਕੀ ਕਾਰਨ ਨੇ? ਮਤਲਬ ਘਰ ਦਾ ਆਪਸੀ ਕਲੇਸ਼ ਜਾਂ ਕੋਈ ਐਕਸੀਡੈਂਟਲ ਟਾਈਪ, ਜਿਸ ਤਰ੍ਹਾਂ ਤਿਲਕ ਜਾਣਾ, ਜਾਂ ਹੋਰ ਕੋਈ ਕੇਸ ਹੁੰਦਾ ਵੀ ਜਿਹਦੇ ਕਾਰਨ ਮਿਸਕੈਰੇਜ ਦੇ ਚਾਂਸਸ ਬਹੁਤ ਜ਼ਿਆਦਾ ਹੋ ਜਾਂਦੇ, ਜਾਂ ਇਹ ਹੋ ਸਕਦਾ ਵੀ ਲੇਡੀ ਦੀ ਜਿਹੜੀ ਹੈ ਉਹ ਹੈਲਥ ਆ ਜਿਹੜੀ ਹੈ ਉਹ ਬਹੁਤ ਵੀਕ ਹੁੰਦੀ ਹੈ, ਉਹਦੇ ਕਰਕੇ ਹੁੰਦਾ ਮਿਸਕੈਰੇਜ। ਇਹਦੇ ਕਾਰਨ ਕੀ ਨੇ? ਇਹ ਬਹੁਤ ਜ਼ਿਆਦਾ ਕੇਸਸ ਅੱਜ ਕੱਲ੍ਹ ਵੱਧ ਗਏ ਨੇ।
ਬਿਲਕੁਲ ਸਰ, ਇਹਦੇ ਵਿੱਚ ਹੈ ਕਿ ਕਈ ਵਾਰ ਲੇਡੀਜ਼ ਬਹੁਤ ਵੀਕ ਹੁੰਦੀ ਹੈ। ਲੇਡੀਜ਼ ਦਾ ਖੁਦ ਵੀਕ ਹੋਣਾ ਤਾਂ ਚਲੋ ਇੱਕ ਡੈਫੀਨਿਟ ਅਲੱਗ ਗੱਲ ਹੈਗੀ ਹੈ ਨਾ, ਔਰ ਉਹਦਾ ਯੂਟਰਸ ਵੀਕ ਹੁੰਦਾ ਸਰ। ਫਿਰ ਇਹਦੇ ਲਈ ਅਸੀਂ ਯੂਟਰਾਈਨ ਟੌਨਿਕ ਦਿੰਦੇ ਹਾਂ ਸਰ। ਮੋਸਟ ਆਫ the cases ਦੇ ਵਿੱਚ ਯੂਟਰਸ ਵੀਕ ਹੁੰਦਾ ਹੈ ਜਾਂ ਉਹਦੇ ਵਿੱਚ ਕੋਈ ਅਦਰ ਪ੍ਰੋਬਲਮ ਹੁੰਦੀ ਹੈ, ਗਾਇਨੋਕੋਲੋਜੀਕਲ ਪ੍ਰੋਬਲਮ ਹੁੰਦੀ ਹੈ, ਤਾਂ ਉਹਨੂੰ ਪ੍ਰੋਪਰਲੀ ਟਰੀਟ ਕੀਤਾ ਜਾਂਦਾ ਹੈ ਤਾਂ ਜੋ ਉਹਦਾ ਬੇਬੀ ਪ੍ਰੋਪਰ ਗਰੋਥ ਹੋਵੇ ਉਹਦੀ ਬੇਬੀ ਦੀ।
ਇਸ ਗੱਲ ਦਾ ਪਤਾ ਕਿਵੇਂ ਲੱਗਦਾ ਵੀ ਯੂਟਰਸ ਵੀਕ ਹੈ, ਵੀ ਇਹਨੂੰ ਆਪਾਂ ਨੂੰ ਮਤਲਬ ਸਟਰੋਂਗ ਕਰਨ ਦੇ ਲਈ ਮੈਡੀਸਨ ਦੇਣੀ ਚਾਹੀਦੀ ਹੈ?
ਹਾਂਜੀ ਸਰ, ਕਿਉਂਕਿ ਫਿਰ ਉਹਦੇ ਲਈ ਵੀ ਸੇਮ ਪ੍ਰੋਸੀਜਰ ਹੈ। ਈਵਨ ਕਿ ਅਸੀਂ ਅਲਟਰਾਸਾਊਂਡ ਕਰਵਾਉਣੇ ਆ, ਅਲਟਰਾਸਾਊਂਡ 'ਚ ਨਹੀਂ ਕਲੀਅਰ ਹੁੰਦਾ ਤਾਂ ਅਸੀਂ TVS scan ਕਰਵਾਉਣੇ ਆ ਸਰ। TVS 'ਚ ਵੀ ਨਹੀਂ ਕਲੀਅਰ ਹੁੰਦਾ ਤਾਂ ਈਵਨ ਕਿ ਉਹਦੇ ਮੈਂਸਿਸ ਦੀ ਡੇਟ ਲੈ ਕੇ ਔਰ ਉਹਦੇ ਇਨ ਬਿਟਵੀਨ ਸਾਈਕਲ ਦੇ ਵਿੱਚ ਓਵੂਲੇਸ਼ਨ ਸਕੈਨ ਕਰਵਾਉਣਾ। ਕਈ ਵਾਰ ਐਗ ਬਣਨ 'ਚ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਹਦੀ ਪ੍ਰੋਪਰ ਮੈਡੀਸਨ ਚੱਲਦੀ ਹੈ।
ਐਗ ਦੀ ਗਰੋਥ ਨਹੀਂ ਪ੍ਰੋਪਰ ਹੁੰਦੀ ਸਰ, ਜਾਂ ਕਨਸੀਵ ਹੁੰਦਾ ਹੈ ਤਾਂ ਉਹਦੇ ਵੀਕ ਯੂਟਰਸ ਕਰਕੇ, ਉਹਦੇ ਵੀਕ ਵੋਂਬ ਦੇ ਕਰਕੇ ਉਹ ਬੇਬੀ ਹੋਲਡ ਨਹੀਂ ਹੁੰਦਾ, ਪ੍ਰੋਪਰ ਗਰੋਥ ਨਹੀਂ ਹੁੰਦੀ। ਜਾਂ ਇਹਦਾ ਕਾਰਨ ਇੱਕ ਦੇਖੋ ਹਾਰਮੋਨਲ ਇੰਬੈਲੈਂਸਸ ਵੀ ਹੈ। ਐਟ the last stage ਫਿਰ ਸਾਨੂੰ ਹਾਰਮੋਨਲ ਐਸੇ ਤੱਕ ਜਾਣਾ ਹੀ ਪੈਂਦਾ ਜੀ, ਹਾਰਮੋਨਸ ਦੇ ਟੈਸਟ ਵੀ ਕਰਵਾਉਣੇ ਪੈਂਦੇ।
ਅੱਛਾ, ਇੱਕ ਬੜੀ ਲੜਕੀਆਂ ਦੇ ਵਿੱਚ ਹੋਰ ਕਾਮਨ ਪ੍ਰੋਬਲਮ ਹੈ ਕਿ ਲੜਕੀਆਂ ਦੀ ਹਾਈਟ, ਜੋ ਕੱਦ ਹੈ, ਉਹ ਪ੍ਰੋਪਰ ਵੱਧਦਾ ਨਹੀਂ ਜ਼ਿਆਦਾਤਰ ਲੜਕੀਆਂ ਦਾ। ਅੱਜ ਕੱਲ੍ਹ ਤੁਸੀਂ ਦੇਖੋ, ਬਹੁਤ ਸਾਰੀਆਂ ਲੜਕੀਆਂ 5 ਫੁੱਟ ਕੱਦ, ਕਿਸੇ ਦਾ 5 ਫੁੱਟ 1 ਇੰਚ, 2 ਇੰਚ, ਬਹੁਤ ਘੱਟ ਨੇ ਜਿਹੜੀਆਂ 3 ਇੰਚ ਤੋਂ ਉੱਪਰ ਦੀ ਹੁੰਦੀਆਂ ਨੇ। ਤੇ ਇਹਦੇ ਮਗਰ ਰੀਜ਼ਨ ਕੀ ਹੁੰਦੇ ਆ, ਕਾਰਨ ਕੀ ਹੁੰਦੇ ਆ?
ਸਰ, ਇਹ ਇੱਕ ਕਾਮਨ ਪ੍ਰੋਬਲਮ ਹੈ। ਅੱਜ ਕੱਲ ਹਰ ਬੱਚੇ ਦੀ ਹਾਈਟ ਐਵਰੇਜ ਹਾਈਟ ਨਾਲੋਂ ਘੱਟ ਹੈ। ਚਾਹੇ ਆਪਾਂ ਫੈਮਿਲੀ ਬੈਕਗ੍ਰਾਉਂਡ ਤੱਕ ਜਾਂਦੇ ਆ, ਫੈਮਿਲੀ ਈਵਨ ਕਿ ਪੇਰੈਂਟਸ ਨਾਲੋਂ ਵੀ ਬੱਚਿਆਂ ਦੀ ਹਾਈਟ ਘਟ ਰਹੀ ਹੈ ਡੇ ਬਾਈ ਡੇ। ਇਹਦੇ ਅਸੀਂ ਕਾਰਨ ਤੱਕ ਜਾਂਦੇ ਆ ਤਾਂ ਇਹਦੇ ਵਿੱਚ ਹਾਰਮੋਨਲ ਇੰਬੈਲੈਂਸਿਸ ਹੈ, ਲੈਕ ਆਫ ਫਿਜ਼ੀਕਲ ਐਕਸਰਸਾਈਜ਼ ਹੈ, ਬੱਚੇ ਕੋਈ ਆਪਣੀ ਬਾਡੀ ਦੀ ਐਕਸਰਸਾਈਜ਼ ਨਹੀਂ ਕਰਦੇ, ਲੈਪਟਾਪ, ਕੰਪਿਊਟਰ, ਫੋਨਸ ਤੇ ਹੀ ਬੈਠੇ ਰਹਿੰਦੇ ਆ। ਠੀਕ ਹੈ ਜੀ। Third one stress and strain ਹੈ। ਇਦਾਂ ਦੀ ਸਟੱਡੀ ਚੂਜ਼ ਕਰ ਲੈਂਦੇ ਆ ਕਿ ਉਹਨਾਂ ਕੋਲੇ ਟਾਈਮ ਹੀ ਨਹੀਂ ਹੁੰਦਾ, ਲੈਕ ਆਫ ਟਾਈਮ। ਤਾਂ ਹਾਂਜੀ, ਤਾਂ ਉਹਨਾਂ ਦੀ ਪ੍ਰੋਪਰ ਐਕਸਰਸਾਈਜ਼ ਨਾ ਹੋਣ ਕਰਕੇ ਉਹਨਾਂ ਦੇ ਹਾਰਮੋਨਸ ਵੀ ਡਿਸਟਰਬ ਹੋ ਜਾਂਦੇ ਆ ਬਾਡੀ 'ਚ।
ਅੱਛਾ, ਇਹ ਦੱਸੋ, ਕਿਹੜੀ ਉਮਰ ਤੱਕ ਕੱਦ ਵੱਧਦਾ, ਜਿੱਥੋਂ ਬਾਅਦ ਵੀ ਆਪਾਂ ਨੂੰ ਇਹ ਪਤਾ ਲੱਗ ਜਾਏਗਾ ਵੀ ਹੁਣ ਇਹਦਾ ਕੱਦ ਹੋਰ ਨਹੀਂ ਵਧਣਾ?
ਜੀ, ਮੋਸਟ ਆਫ the Times girls ਦੇ ਵਿੱਚ, ਜਿਹੜਾ ਕੁੜੀਆਂ ਦੇ ਵਿੱਚ ਹੈ ਅਪ ਟੂ 18 ਇਅਰਸ ਔਰ ਬॉयਜ਼ ਦੇ ਵਿੱਚ ਅਪ ਟੂ 20 ਇਅਰਸ, 20 ਸਾਲ ਤੱਕ ਸਰ। ਇਹਦੇ ਵਿੱਚ ਆਪਾਂ 14 ਇਅਰ ਤੋਂ ਬਾਅਦ ਅਸੀਂ ਮੋਸਟਲੀ ਹੋਮਿਓਪੈਥਿਕ ਮੈਡੀਸਨ, ਅਗਰ ਸਾਡੇ ਕੋਲ ਕੋਈ ਪੇਸ਼ੈਂਟ ਆਂਦਾ ਹੈ 9 ਇਅਰਸ ਦਾ, 10 ਇਅਰਸ ਦਾ, ਬੱਚੇ ਨੂੰ ਲੈ ਕੇ ਆ ਜਾਂਦੇ ਆ, ਸਰ ਸਾਡੇ ਬੱਚੇ ਦੀ ਹਾਈਟ ਨਹੀਂ ਵੱਧਦੀ, ਡਾਕਟਰ ਸਾਹਿਬ ਸਾਡੇ ਬੱਚੇ ਦੀ ਹਾਈਟ ਨਹੀਂ ਵੱਧਦੀ, ਪਰ ਅਸੀਂ ਉਹਨੂੰ ਮੈਡੀਸਨ ਨਹੀਂ ਦਿੰਦੇ ਕਿਉਂਕਿ ਐਟ that time ਉਹਦੀ ਬਾਡੀ ਦੀ ਨੇਚਰਲ ਗਰੋਥ ਹੋ ਰਹੀ ਹੁੰਦੀ ਹੈ। ਉਸ ਤੋਂ ਬਾਅਦ ਅਸੀਂ 14 ਇਅਰਸ ਤੋਂ ਬਾਅਦ ਹੀ ਇਦਾਂ ਦਾ ਕੇਸ ਲੈਂਦੇ ਆ। ਜਿਹੜੇ ਹਾਈਟ ਵਾਲੇ ਪੇਸ਼ੈਂਟ ਹੈ, ਬੱਚੇ ਨੂੰ ਅਸੀਂ 14 ਇਅਰ ਤੋਂ ਬਾਅਦ ਅਪ ਟੂ 18 ਇਅਰਸ ਗਰਲਸ ਮੈਡੀਸਨ ਦਿੰਦੇ ਆ, ਅਪ ਟੂ 20 ਇਅਰਸ ਅਸੀਂ ਬਾਇਜ਼ ਦੇ ਵਿੱਚ ਟਰਾਈ ਕਰਦੇ ਆ ਔਰ ਸਾਨੂੰ ਡੈਫੀਨਿਟ ਰਿਜ਼ਲਟ ਮਿਲਦੇ ਆ ਸਰ।
ਜਿਸ ਤਰ੍ਹਾਂ 14 ਸਾਲ ਦੀ ਬੱਚੀ, ਤੁਸੀਂ ਟ੍ਰੀਟਮੈਂਟ ਸ਼ੁਰੂ ਕਰ ਦਿੰਦੇ ਹੋ ਕੱਦ ਦਾ।
ਹਾਂਜੀ ਹਾਂਜੀ
14 ਸਾਲ ਦੀ ਬੱਚੀ ਦਾ ਕੱਦ ਕਿੰਨਾ ਕੁ ਹੋਣਾ ਚਾਹੀਦਾ ਕਿ ਤੁਸੀਂ ਇਹ ਕਹਿ ਸਕੋ ਕਿ ਨਹੀਂ, ਇਹਦਾ ਕੱਦ ਵਧ ਰਿਹਾ, ਟ੍ਰੀਟਮੈਂਟ ਦੀ ਲੋੜ ਨਹੀਂ ਹੈ ਕੋਈ?
ਨਹੀਂ ਸਰ, ਇਸ ਲਈ ਮੈਂ ਸ਼ੋਰ ਨਹੀਂ ਤੁਹਾਨੂੰ ਕਹਿ ਸਕਦੀ। It depends upon the family history sir. Father the height ਕਿੰਨੀ ਹੈ, ਮਦਰ ਦੀ ਹਾਈਟ ਕਿੰਨੀ ਹੈ, ਪੇਰੈਂਟਸ ਦੇ ਵਿੱਚ ਅੱਗੇ ਚਾਚੇ ਤਾਇਆਂ ਦਾ, ਅਸੀਂ ਉਹ ਸਾਰੀ ਚੀਜ਼ ਨੂੰ ਕੰਸੀਡਰ ਕਰਦੇ ਹਾਂ। ਫਿਰ ਉਹਦੀ ਐਵਰੇਜ ਹਾਈਟ ਕੱਢਦੇ ਹਾਂ ਸਰ।
ਪਰ ਕਈ ਕੇਸਾਂ 'ਚ ਹੁੰਦਾ ਵੀ ਮਦਰ ਦੀ ਹਾਈਟ ਬਹੁਤ ਘੱਟ ਹੈ, ਫਾਦਰ ਦੀ ਹਾਈਟ ਕਾਫੀ ਹੈ। ਫਿਰ ਉਹ ਕੀ ਹੁੰਦਾ ਕਿ ਲੜਕੀ ਦੀ ਹਾਈਟ ਕਈ ਵਾਰ ਤਾਂ ਜਿਹੜੇ ਬੱਚੇ ਹੁੰਦੇ ਆ ਉਹਨਾਂ ਦੇ ਕਿਸੇ ਦੀ ਹਾਈਟ ਫਾਦਰ ਦੇ ਉੱਤੇ ਜਾਂਦੀ, ਬਹੁਤ ਲੰਬਾ ਹੋ ਜਾਂਦਾ, ਕਿਸੇ ਦੀ ਮਦਰ ਦੇ ਉੱਤੇ ਬਹੁਤ ਘੱਟ ਰਹਿ ਜਾਂਦੀ ਹੈ।
50-50 ਚਾਂਸਸ ਹੁੰਦੇ ਆ, 50-50 ਕੇਸਿਸ। ਹਾਂਜੀ ਸਰ, ਬੱਚੇ ਦੀ ਹਾਈਟ ਲੰਬੀ ਵੀ ਹੋ ਸਕਦੀ ਹੈ ਔਰ ਸ਼ਾਰਟ ਵੀ ਰਹਿ ਸਕਦੀ ਹੈ। ਹੋ ਸਕਦਾ ਉਹਦੀ ਬੱਚੇ ਦੇ ਖੁਦ ਦੀ ਹੈਬਿਟਸ ਕਰਕੇ ਕੁਝ ਸ਼ਾਰਟ ਰਹਿ ਰਹੀ ਹੋਵੇ ਹਾਈਟ, ਅਦਰਵਾਈਜ਼ ਉਹਦੀ ਗੇਨ ਹੋਊਗੀ।
ਹੈਰੀਡਿਟਰੀ ਇਫੈਕਟ ਤੋਂ ਇਲਾਵਾ ਕੁਝ ਹੋਰ ਵੀ ਹੋ ਸਕਦੇ ਆ ਕਾਰਨ ਤੁਹਾਡੇ ਕਹਿਣ ਦਾ ਭਾਵ?
ਹਾਂਜੀ, ਉਹੀ ਸਰ, ਫੂਡ ਹੈਬਿਟਸ ਲਗਾਓ, ਲੈਕ ਆਫ ਫਿਜ਼ੀਕਲ ਐਕਸਰਸਾਈਜ਼ ਲਗਾਓ, ਸਟ੍ਰੈਸ ਐਂਡ ਸਟ੍ਰੇਨ ਲਗਾਓ, ਲਗਾਤਾਰ ਬੈਠੇ ਰਹਿਣਾ ਔਰ ਡਾਈਟ ਦੀ ਕਮੀ, ਕੈਲਸ਼ੀਅਮ, ਵਿਟਾਮਿਨ ਡੀ ਬਾਡੀ 'ਚ ਪ੍ਰੋਪਰ ਨਹੀਂ ਜਾ ਰਿਹਾ, ਪ੍ਰੋਪਰ ਬਾਡੀ 'ਚ ਮੈਟਾਬੋਲਿਜ਼ਮ ਨਹੀਂ ਹੋ ਰਿਹਾ, ਡਾਈਜੈਸ਼ਨ ਨਹੀਂ ਹੋ ਰਹੀ। ਸਰ, ਬਹੁਤ ਸਾਰੇ ਕਾਜ਼ਸ ਹੈਗੇ।
ਜਿਹੜੀ ਤੁਸੀਂ ਕੱਦ ਵਧਾਉਣ ਵਾਸਤੇ ਮੈਡੀਸਨ ਦਿੰਦੇ ਹੋ, ਉਹ ਕਿੰਨਾ ਟਾਈਮ ਖਾਣੀ ਪੈਂਦੀ ਹੈ?
ਸਰ,
ਕਦੋਂ ਕੁ ਤੋਂ ਉਹਦਾ ਅਸਰ ਦਿਖਣਾ ਸ਼ੁਰੂ ਹੋ ਜਾਂਦਾ? ਮੈਡੀਸਨ ਤੋਂ ਇਲਾਵਾ ਤੁਸੀਂ ਕੋਈ ਇਹਦੇ ਫੂਡ ਵਿੱਚ ਚੇਂਜਸ ਵੀ ਕਰਦੇ ਹੋ ਖਾਣੇ 'ਚ?
ਬਿਲਕੁਲ ਸਰ, ਅਸੀਂ ਡਾਈਟ ਚਾਰਟ ਪ੍ਰੋਪਰ ਬਣਾ ਕੇ ਦਿੰਦੇ ਆ। ਅਗਰ ਪੇਸ਼ੈਂਟ ਉਹ ਨਾਲ ਦੇਖੋ ਪ੍ਰੋਪਰ ਫੋਲੋ ਅਪ ਕਰੂਗਾ ਤਾਂ ਉਹਨੂੰ ਬੈਸਟ ਰਿਜ਼ਲਟ ਮਿਲਣਗੇ। ਅਸੀਂ ਆਪਣੇ ਹੱਥ ਨਾਲ ਹੈਂਡ ਰਿਟਨ ਚ ਆਪਣੀ ਲੈਟਰ ਪੈਡ ਤੇ ਲਿਖ ਕੇ ਦਿੰਦੇ ਆ ਜੀ ਉਹਨੂੰ ਵੀ ਇਹ ਡਾਈਟ ਚਾਰਟ ਤੁਸੀਂ ਫੋਲੋ ਕਰੋ, ਪਲੱਸ ਪ੍ਰੋਪਰ ਸਲੀਪ, ਭੁੱਖ, ਨੀਂਦ, ਪਿਆਸ ਬੱਚੇ ਦੀ ਨਾਰਮਲ ਹੋਣੀ ਚਾਹੀਦੀ ਹੈ ਔਰ ਫਿਜ਼ੀਕਲ ਐਕਸਰਸਾਈਜ਼ ਜਿੱਦਾਂ ਯੋਗਾ ਵਗੈਰਾ ਵੀ ਐਡ ਕਰਦੇ ਹਾਂ ਤੇ ਯੋਗਾ ਦੇ ਵਿੱਚ ਤਾੜ ਆਸਨ ਦੇ ਬਹੁਤ ਅੱਛੇ ਰਿਜ਼ਲਟ ਹੈ। ਡੇਲੀ ਰੂਟੀਨ ਚ ਉਹਨਾਂ ਬੱਚਿਆਂ ਨੂੰ ਅਸੀਂ ਇਹ ਚੀਜ਼ ਦੱਸਦੇ ਹਾਂ।
ਜਦੋਂ ਬੱਚਿਆਂ 14 ਕੁ ਸਾਲ ਦੀਆਂ, ਅਗਰ ਪੇਰੈਂਟਸ ਨੂੰ ਮਹਿਸੂਸ ਹੁੰਦਾ ਜਾਂ ਬੱਚਿਆਂ ਨੂੰ ਮਹਿਸੂਸ ਹੁੰਦਾ ਕਿ ਕੱਦ ਨਹੀਂ ਵਧ ਰਿਹਾ, ਚਲੋ ਮੰਨ ਲਓ ਦਵਾਈ ਲੈਣ ਨਹੀਂ ਆਉਂਦੇ, ਘਰ ਦੇ ਵਿੱਚ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਤਬਦੀਲੀਆਂ ਆਪਣੀ ਫੂਡ ਦੇ ਵਿੱਚ, ਖਾਣ ਪੀਣ 'ਚ ਜਾਂ ਲਾਈਫ ਸਟਾਈਲ 'ਚ ਘਰ ਦੇ ਵਿੱਚ ਕਿਹੜੀਆਂ ਤਬਦੀਲੀਆਂ ਕਰਨੀਆਂ ਚਾਹੀਦੀਆਂ ਜਿਹਦੇ ਨਾਲ ਕਿ ਕੱਦ ਵਧਣ 'ਚ ਉਹਨਾਂ ਨੂੰ ਮਦਦ ਮਿਲ ਸਕੇ?
ਹਾਂਜੀ ਹਾਂਜੀ। ਠੀਕ ਸਰ।
ਜਾਂ ਦਵਾਈ ਜ਼ਰੂਰੀ ਹੈ?
ਨਹੀਂ, ਦੇਖੋ, ਦਵਾਈ ਕੋਈ ਜ਼ਰੂਰੀ ਨਹੀਂ ਹੈ, ਉਹ ਪੇਸ਼ੈਂਟ ਦੀ ਵਿਸ਼ ਹੈਗੀ, ਬਟ ਮੇਰੀ ਇਹ ਰਿਕੁਐਸਟ ਹੈ ਸਾਰਿਆਂ ਨੂੰ ਕਿ ਤੁਸੀਂ ਏਦਾਂ ਮੈਡੀਕਲ ਸਟੋਰ ਤੋਂ ਨਾ ਮੈਡੀਸਿਨਸ ਲਓ। ਉਹਨਾਂ ਮੈਡੀਸਿਨਸ ਦੇ ਬਹੁਤ ਜ਼ਿਆਦਾ ਸਾਈਡ ਇਫੈਕਟਸ ਹੁੰਦੇ ਹੈ। ਬਾਕੀ ਰਹਿ ਗਈ diet sir, calcium rich diet, vitamin D, ਅੱਧਾ ਘੰਟਾ ਚਾਹੇ ਚੜ੍ਹਦੀ ਧੁੱਪ ਦੇ ਤੁਸੀਂ ਬੈਕ ਕਰਕੇ ਹੀ ਬੈਠ ਜਿਓ, ਉਹ ਤੁਹਾਨੂੰ ਬੈਨੀਫੀਸ਼ੀਅਲ ਰਹੂਗੀ। ਪਲੱਸ ਫਿਜ਼ੀਕਲ ਐਕਸਰਸਾਈਜ਼ ਲੇਡੀਜ਼ ਲਈ ਜਾਂ ਇਵਨ ਕਿ ਲੜਕੀਆਂ ਲਈ ਬੈਸਟ ਐਕਸਰਸਾਈਜ਼ ਹੈ। ਬੇਸ਼ੱਕ ਆਪਣੇ ਘਰਾਂ 'ਚ ਦੇਖੋ, ਪੋਚਿਆਂ ਵਾਲੀਆਂ ਹਰ ਇੱਕ ਦੇ ਘਰ ਲੱਗੀਆਂ, ਕੰਮ ਵਾਲੀਆਂ ਹਰ ਇੱਕ ਦੇ ਘਰ ਲੱਗੀਆਂ। ਮੈਂ ਆਪਣੇ ਜਿਹੜੇ ਮੇਰੇ ਬੱਚੇ ਆਉਂਦੇ ਆ, ਵੀ ਮੀਨਸ ਮੇਰੇ ਕਲੀਨਿਕ ਤੇ ਬੱਚੇ ਆਉਂਦੇ ਆ, ਮੈਂ ਉਹਨਾਂ ਨੂੰ ਕਹਿੰਦੀ ਹਾਂ ਵੀ ਉਸ ਤੋਂ ਬਾਅਦ ਵੀ ਤੁਸੀਂ ਚਾਹੇ ਇੱਕ ਕਮਰੇ 'ਚ ਬੈਠ ਕੇ ਪੋਚਾ ਲਗਾਓ। ਔਰ ਬॉयਜ਼ ਦੇ ਲਈ ਤਾਂ ਹੁਣ ਸਰ ਬਹੁਤ ਕੁਛ ਹੈ ਜੀ, ਜਿਮ ਹੈ, ਜਿਮ 'ਚ ਕਿੰਨੀ ਮਰਜ਼ੀ ਐਕਸਰਸਾਈਜ਼ ਲਾ ਲੈਣ, ਬਾਹਰ ਰਨਿੰਗ ਕਰ ਲੈਣ। ਔਰ ਲੜਕੀਆਂ ਲਈ ਜਿਹੜੀ ਬੈਸਟ ਐਕਸਰਸਾਈਜ਼ ਹੈ, ਉਹ ਹੈ ਸਕਿਪਿੰਗ। ਬੈਸਟ ਐਕਸਰਸਾਈਜ਼ ਹੈ ਸਰ, ਰੱਸੀ ਟੱਪਣਾ। ਘਰ ਦੇ ਅੰਦਰ ਦੇਖੋ ਫਿਜ਼ੀਕਲ ਐਕਸਰਸਾਈਜ਼ ਹੋ ਰਹੀ ਹੈ, ਤਾੜ ਆਸਨ ਹੈ ਸਰ, ਦੁੱਧ, ਦਹੀਂ, ਫਰੂਟ ਸਲਾਦ, ਪ੍ਰੋਪਰ ਤਿੰਨ ਟਾਈਮ ਦੀ ਮੀਲਸ ਹੋਣੀ ਜ਼ਰੂਰੀ ਹੈ। ਬੱਚੇ ਇੰਨਾ ਕੁ ਫੋਲੋ ਅਪ ਕਰ ਲੈਣ ਤਾਂ ਉਹਨਾਂ ਦੀ ਪ੍ਰੋਪਰ ਗਰੋਥ ਵੀ ਹੋਊਗੀ ਔਰ ਹਾਈਟ ਵੀ ਗੇਨ ਹੋਊਗੀ ਸਰ।
ਡਾਕਟਰ ਸਾਹਿਬ, ਤੁਸੀਂ ਆਏ, ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਦੋਸਤੋ, ਇਹ ਸਨ ਹੋਮੋਪੈਥੀ ਦੇ ਡਾਕਟਰ ਭਾਰਤੀ ਪੁੰਜ। ਇਹਨਾਂ ਨੇ ਆਪਾਂ ਨੂੰ ਸਟ੍ਰੈਸ, ਮਿਸਕੈਰੇਜ, ਬੌਣਾਪਣ ਅਤੇ ਹੋਰ ਕਈ ਸਮੱਸਿਆਵਾਂ ਦੇ ਬਾਰੇ ਜਾਣਕਾਰੀ ਦਿੱਤੀ। ਆਪਾਂ ਸਮੇਂ-ਸਮੇਂ ਤੇ ਇਹਨਾਂ ਨੂੰ ਮਿਲਦੇ ਰਵਾਂਗੇ ਤੇ ਇਹਨਾਂ ਤੋਂ ਹੋਰ ਜਾਣਕਾਰੀਆਂ ਲੈਂਦੇ ਰਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।